ਹੈਲੋ ਵੀਰੇ, ਤੂੰ ਕਿੱਥੇ ਐ? ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਮੇਰਾ ਵੀਰਾ ਗੁੰਮ ਗਿਆ।
ਫਿਲਮਾਂ ਦੇ ਵਿੱਚ ਕੰਮ ਕੀਤਾ, punjabi industry 'ਚ ਨਜ਼ਰ ਆਏ, ਬਾਲੀਵੁੱਡ ਤੱਕ ਦਾ ਸਫ਼ਰ ਤੈਅ ਕੀਤਾ ਤੇ ਬਾਅਦ ਵਿੱਚ ਫੂਡ ਕੋਰਨਰ ਵਾਲੀ ਸਾਈਡ ਆਏ।
ਮੇਰਾ ਵੀਰਾ ਗੁੰਮ ਹੋ ਗਿਆ। ਮੇਰਾ ਵੀਰਾ ਗੁੰਮ ਗਿਆ।
ਕੋਈ ਖਾਸ ਵਜ੍ਹਾ ਸੀਗੀ ਕਿ ਇੱਧਰ ਆਉਣਾ ਪਿਆ?
ਤੇ ਕੰਮ ਉਧਰ ਵੀ ਕਰੀ ਜਾਂਦਾ ਜੀ ਤੇ ਇੱਧਰ ਕਿਰਤ ਦੀ ਕਮਾਈ ਕਰੀ ਜਾਂਦੇ ਦਸਾਂ ਨੋਹਾਂ ਦੀ। ਬਸ ਉਦੋਂ ਸਮਝ ਨਹੀਂ ਆਈ ਕੁਛ ਤੇ ਟਰੈਂਡ ਹੌਲੀ ਹੌਲੀ ਕਰਦੇ ਕਰਦੇ ਰਾਜਮਾ ਕੜੀ ਚੌਲ ਦਾ ਟਰੈਂਡ ਸੀਗਾ ਤੇ ਮੇਰੇ ਫਾਦਰ ਸਾਹਿਬ ਨੇ ਸੈਟਅਪ ਸਟਾਰਟ ਕੀਤਾ ਸੀਗਾ।
ਮੈਂ ਇਹ ਜਾਣਨਾ ਚਾਹਾਂਗੀ, ਤੁਹਾਡੀ ਪਹਿਲੀ ਫਿਲਮ ਹਸ਼ਰ ਸੀ?
ਪਹਿਲੀ ਫਿਲਮ ਮੇਰੀ ਹਸ਼ਰ ਸੀਗੀ।
ਤੇ ਇਹ ਫਿਲਮ ਕਿਵੇਂ ਤੁਹਾਡੇ ਨੂੰ ਮਿਲੀ ਸੀਗੀ?
HL studio ਮੈਨੂੰ ਬੁਲਾ ਲਿਆ ਉਹਨਾਂ ਨੇ, ਆਡੀਸ਼ਨ ਹੋਇਆ ਤੇ ਆਡੀਸ਼ਨ 'ਚ ਪਾਸ ਹੋ ਗਿਆ ਮੈਂ ਉਸੇ ਟਾਈਮ ਤੇ ਬੱਬੂ ਬਾਈ ਨੇ ਸਿਲੈਕਟ ਕਰ ਲਿਆ, ਗੌਰਵ ਤਰੇਨ ਜੀ ਨੇ ਫਾਈਨਲ ਕਰਤਾ ਤੇ ਹਸ਼ਰ ਬਣ ਗਈ।
ਹੁਣ ਤੁਹਾਡੀ ਗੱਲ ਹੁੰਦੀ ਹੈ Babbu Maan ਹੋਰਾਂ ਨਾਲ ਕਦੇ ਕੰਟੈਕਟ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ dainiksavera ਦੇ ਨਾਲ ਤੇ ਮੈਂ ਸੋਨੀਆ। ਸੋ ਅੱਜ ਅਸੀਂ ਪਹੁੰਚੇ ਹਾਂ ਬੇਹੱਦ ਖਾਸ ਜਗ੍ਹਾ ਦੇ ਉੱਤੇ, ਕਿਉਂਕਿ ਜਿਨ੍ਹਾਂ ਦੇ ਨਾਲ ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਉਹਨਾਂ ਦੇ ਵੱਲੋਂ Babbu Maan ਦੇ ਨਾਲ ਫਿਲਮ ਹਸ਼ਰ ਦੇ ਵਿੱਚ ਕੰਮ ਕੀਤਾ ਗਿਆ ਸੀ, Babbu Maan ਦੇ ਛੋਟੇ ਬਾਈ ਦਾ ਕਿਰਦਾਰ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਇਹ ਬਾਲੀਵੁੱਡ ਦੀਆਂ ਫਿਲਮਾਂ ਤੱਕ ਦਾ ਸਫ਼ਰ ਤੈਅ ਕਰ ਚੁੱਕੇ ਹੈ, ਪਰ ਅੱਜ ਇਹਨਾਂ ਦੇ ਵੱਲੋਂ ਇੱਕ ਫੂਡ ਵੈਨ ਚਲਾਈ ਜਾ ਰਹੀ ਹੈ ਜਿਸ ਦਾ ਨਾਮ ਸਿੰਘ ਫੂਡ ਕਾਰਨਰ ਹੈ ਤੇ ਸਭ ਗੱਲਾਂ ਬਾਤਾਂ ਕਰਾਂਗੇ। ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਨਿੰਦਰ ਜੀ, ਸਵਾਗਤ ਹੈ dainiksavera.
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹਾਲ ਚਾਲ?
ਠੀਕ ਹੈ ਜੀ।
ਸੋ ਫਿਲਮਾਂ ਦੇ ਵਿੱਚ ਕੰਮ ਕੀਤਾ, punjabi industry 'ਚ ਨਜ਼ਰ ਆਏ, ਬਾਲੀਵੁੱਡ ਤੱਕ ਦਾ ਸਫ਼ਰ ਤੈਅ ਕੀਤਾ ਤੇ ਬਾਅਦ ਵਿੱਚ ਫੂਡ ਕੋਰਨਰ ਵਾਲੀ ਸਾਈਡ ਆਏ। ਕੋਈ ਖਾਸ ਵਜ੍ਹਾ ਸੀਗੀ ਕਿ ਇੱਧਰ ਆਉਣਾ ਪਿਆ?
ਮੈਮ, ਐਕਚੁਅਲੀ 2019 ਦੇ ਵਿੱਚ ਜਦੋਂ ਕਰੋਨਾ ਆਇਆ ਸੀਗਾ ਤੇ ਉਦੋਂ ਹਾਲਾਤ ਸਰਕਮਸਟੈਂਸਿਸ ਕਾਫੀ, ਮਤਲਬ ਸਭ ਦੇ ਚੇਂਜਿਸ ਕਾਫੀ ਆਈਆਂ ਲਾਈਫ ਦੇ ਵਿੱਚ ਤੇ ਸਟਰਗਲ ਥੋੜ੍ਹੀ ਜਿਹੀ ਜ਼ਿਆਦਾ ਹੋ ਗਈ ਸੀਗੀ ਤੇ ਬਾਕੀ ਓਵਰਆਲ ਥੋੜ੍ਹਾ ਫਿਲਮਾਂ ਦਾ ਕੰਮ ਵੀ ਘੱਟ ਗਿਆ ਸੀਗਾ ਤੇ ਅਦਰਵਾਈਜ਼ ਕੰਮ ਮੈਂ ਹੁਣ ਵੀ ਕਰੀ ਜਾਂਦਾ ਮੂਵੀਜ਼ ਵਗੈਰਾ ਦੇ ਵਿੱਚ। ਹੁਣ 28 ਨਵੰਬਰ ਨੂੰ ਰਵਿੰਦਰ ਗਰੇਵਾਲ ਦੀ ਬਲੂ ਵੈਨ ਵੈਬ ਸੀਰੀਜ਼ ਆਈ ਹੈ, ਇੱਕ ਸੀਰੀਜ਼ ਆਈ ਹੈ, ਉਹਦੇ ਵਿੱਚ ਵੀ ਕੀਤਾ। ਇਸ ਤੋਂ ਪਹਿਲੇ ਮੇਰੀ 2 ਕੁ ਮਹੀਨੇ ਪਹਿਲੇ ਨੀਡਰ ਆਈ ਹੈ, ਮੁਕੇਸ਼ ਰਿਸ਼ੀ ਬਾਲੀਵੁੱਡ actor, ਉਹਨਾਂ ਨੇ ਆਪਣੇ ਸਨ ਨੂੰ ਲਾਂਚ ਕੀਤਾ ਸੀ ਤੇ ਉਹਨਾਂ ਨਾਲ ਆਈ ਸੀਗੀ। ਤੇ ਕੰਮ ਉੱਧਰ ਵੀ ਕਰੀ ਜਾਂਦਾ ਜੀ ਤੇ ਇੱਧਰ ਕਿਰਤ ਦੀ ਕਮਾਈ ਕਰੀ ਜਾਂਦੇ ਦਸਾਂ ਨੋਹਾਂ ਦੀ। ਤੇ ਬਸ ਉਹ ਗੱਲ ਇਹ ਵੀ 2019 'ਚ ਜਦੋਂ ਕਰੋਨਾ ਆਇਆ, ਉਸ ਤੋਂ ਬਾਅਦ ਸਮਝ ਨਹੀਂ ਆ ਰਹੀ ਸੀ ਵੀ ਕੀ ਕੀਤਾ ਜਾਵੇ। ਤੇ ਐਜ਼ ਏ ਪ੍ਰੋਫੈਸ਼ਨਲੀ ਮੈਂ industry ਵਿੱਚ ਵੀ ਐਜ਼ ਏ ਫੋਟੋਗ੍ਰਾਫਰ ਆਇਆ ਸੀ ਪਹਿਲੇ ਤੇ ਮੈਂ ਆਪਣਾ ਮਤਲਬ ਲਾਈਫ ਦਾ ਜੋ ਕਰੀਅਰ ਸੀਗਾ ਫੋਟੋਗ੍ਰਾਫੀ ਤੋਂ ਸਟਾਰਟ ਕੀਤਾ ਸੀਗਾ। ਸਿੰਘ ਸਟੂਡੀਓ ਦੇ ਨਾਂ ਤੋਂ ਮੋਹਾਲੀ ਫੇਸ 5 ਦੇ ਵਿੱਚ ਸਾਡੀ ਸ਼ੋਪ ਹੁੰਦੀ ਸੀਗੀ ਤੇ ਉਸ ਤੋਂ ਬਾਅਦ ਅੱਜ ਸਿੰਘ ਫੂਡ ਤੇ ਇੱਥੇ ਪਹੁੰਚ ਗਏ ਸੀ।
ਬਸ ਉਦੋਂ ਸਮਝ ਨਹੀਂ ਆਈ ਕੁਛ, ਤੇ ਟਰੈਂਡ ਹੌਲੀ ਹੌਲੀ ਕਰਦੇ ਕਰਦੇ ਰਾਜਮਾ ਕੜੀ ਚੌਲ ਦਾ ਟਰੈਂਡ ਸੀਗਾ ਤੇ ਮੇਰੇ ਫਾਦਰ ਸਾਹਿਬ ਨੇ ਸੈਟਅਪ ਸਟਾਰਟ ਕੀਤਾ ਸੀਗਾ। ਤੇ ਫਿਰ ਉਦੋਂ ਵੀ ਮੈਂ ਆ ਜਾਂਦਾ ਸੀਗਾ। ਉਦੋਂ ਮੂਵੀਜ਼ ਦਾ ਸ਼ੂਟ ਹੁੰਦਾ ਸੀ ਜਾਂ ਕੋਈ ਫੋਟੋਗ੍ਰਾਫੀ ਜਾਂ ਕੋਈ ਵਿਆਹ ਸ਼ਾਦੀਆਂ ਦਾ ਹੁੰਦਾ ਸੀ ਸੀਜ਼ਨ, ਮੈਂ ਉਹ ਸਭ ਦੇਖਦਾ ਸੀਗਾ। ਜਦੋਂ ਫ੍ਰੀ ਟਾਈਮ ਹੁੰਦਾ ਸੀ, ਮੈਂ ਇੱਥੇ ਆ ਜਾਂਦਾ ਸੀਗਾ। ਫਿਰ ਹੁਣ ਲਾਸਟ ਈਅਰ, ਸਾਲ ਡੇਢ ਸਾਲ ਕਹਿ ਲਓ ਕਿ ਸਾਲ ਡੇਢ ਸਾਲ ਤੋਂ ਮੈਂ ਪਰਮਾਨੈਂਟ ਹੀ ਕਰ ਰਿਹਾ, ਇਹਨੂੰ ਸੰਭਾਲ ਰਿਹਾ। ਤੇ ਹੌਲੀ ਹੌਲੀ ਫਿਰ ਮੈਂ ਕਾਰਟ ਨੂੰ ਵਧਾਇਆ। ਪਹਿਲੇ ਅਸੀਂ ਇੱਕ ਟੇਬਲ 'ਤੇ ਲਗਾ ਕੇ ਸ਼ੁਰੂ ਕੀਤਾ ਸੀ, ਹੌਲੀ ਹੌਲੀ ਸੈਟਅਪ ਵਧਦੇ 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 ਅੱਜ ਅਗਰ ਤੁਸੀਂ ਓਵਰਆਲ ਸੈਟਅਪ ਦੇਖੋਗੇ, ਤੁਹਾਨੂੰ ਕਹਿੰਦੇ ਵੀ ਦਿੱਲੀ 'ਚ ਸੂਈ ਤੋਂ ਜਹਾਜ਼ ਮਿਲਦਾ। ਸੋ ਇੱਥੇ ਵੀ ਤੁਹਾਨੂੰ ਆਲਮੋਸਟ ਖਾਣ ਪੀਣ ਦੇ ਵਿੱਚ ਹਰ ਆਈਟਮ ਮਿਲ ਜਾਂਦੀ ਹੈ। ਤਕਰੀਬਨ ਬ੍ਰੇਕਫਾਸਟ ਤੇ ਲੰਚ ਦਾ ਹੈਗਾ ਜੀ, ਬਾਕੀ ਡਿਨਰ ਅਸੀਂ ਹੋਮ ਡਿਲੀਵਰੀ ਕਰਦੇ ਹਾਂ ਡਿਨਰ ਦੀ ਵੀ ਸ਼ਾਮ ਦੀ, ਤੇ ਵੈਜ ਨੋਨ ਵੈਜ ਕੁਛ ਵੀ ਹੈ, ਸਭ ਕੁਛ ਅਵੇਲੇਬਲ ਹੈਗਾ ਇੱਥੇ।
ਅੱਛਾ, ਮੈਂ ਇਹ ਜਾਣਨਾ ਚਾਹਾਂਗੀ, ਤੁਹਾਡੀ ਪਹਿਲੀ ਫਿਲਮ ਹਸ਼ਰ ਸੀ?
ਪਹਿਲੀ ਫਿਲਮ ਮੇਰੀ ਹਸ਼ਰ ਸੀਗੀ ਜੀ।
ਤੇ ਇਹ ਫਿਲਮ ਕਿਵੇਂ ਤੁਹਾਡੇ ਨੂੰ ਮਿਲੀ ਸੀਗੀ?
ਇਹਦੇ ਪਿੱਛੇ ਵੀ ਬੜੀ ਲੰਬੀ ਕਹਾਣੀ ਹੈ ਜੀ। ਮੈਂ ਐਕਚੁਅਲੀ ਬਚਪਨ ਤੋਂ ਸਕਰੀਨ 'ਤੇ ਆਉਣ ਦਾ ਬਹੁਤ ਸ਼ੌਂਕ ਸੀ ਮੈਨੂੰ ਕਿ ਟੀਵੀ 'ਤੇ ਆਉਣਾ, ਟੈਲੀਵਿਜ਼ਨ, ਵੱਡੀ ਫਿਲਮ, ਵੱਡੇ ਪਰਦੇ 'ਤੇ ਆਉਣਾ। ਮੈਂ ਮਿਮਿਕ ਕਰਦਾ ਹੁੰਦਾ ਸੀ, ਮੈਂ ਆਵਾਜ਼ਾਂ ਕੱਢਦਾ ਹੁੰਦਾ ਸੀ ਐਕਟਰਾਂ ਦੀਆਂ, ਤੇ ਬਾਲੀਵੁੱਡ ਦੇ ਹੋ ਗਏ ਤੇ punjabi ਮੇਲ ਮਿੱਤਲ ਸਾਹਿਬ ਹੋ ਗਏ ਜਾਂ ਕੁਛ ਵੀ ਐਨੀਥਿੰਗ, ਮਤਲਬ ਬੱਚਾ ਸੀਗਾ ਮੈਂ, ਤੇ ਕਰਦੇ ਕਰਦੇ ਇੱਦਾਂ ਹੀ ਕਿਸੇ ਨੇ ਕਹਿਣਾ ਮੈਂ ਕਰਦਾ ਰਹਿੰਦਾ ਸੀਗਾ। ਉਹ ਸਬੱਬ ਬਣਿਆ, ਇੱਕ ਨੂੰ ਮਿਲਿਆ, ਦੂਸਰੇ ਨੂੰ, ਤੀਸਰੇ ਨੂੰ, ਕਿਸੇ ਨੇ Babbu Maan ਜੀ ਨਾਲ ਮਿਲਾਤਾ। ਗੌਰਵ ਤਰੇਨ ਜੀ ਉਹਨਾਂ ਦੇ ਡਾਇਰੈਕਟਰ ਸੀ, ਉਹ HL studio ਹੁੰਦਾ ਸੀਗਾ ਤੇ ਉੱਥੇ HL studio ਮੈਨੂੰ ਬੁਲਾ ਲਿਆ ਉਹਨਾਂ ਨੇ। Then ਉੱਥੇ ਮੇਰਾ ਇੰਟਰਵਿਊ, ਆਪਣਾ ਇੰਟਰਵਿਊ ਕਹਿ ਰਿਹਾ, ਆਡੀਸ਼ਨ ਹੋਇਆ ਤੇ ਆਡੀਸ਼ਨ 'ਚ ਪਾਸ ਹੋ ਗਿਆ ਮੈਂ ਉਸੇ ਟਾਈਮ, ਤੇ ਬੱਬੂ ਬਾਈ ਨੇ ਸਿਲੈਕਟ ਕਰ ਲਿਆ, ਗੌਰਵ ਤਰੇਨ ਜੀ ਨੇ ਫਾਈਨਲ ਕਰਤਾ ਤੇ ਹਸ਼ਰ ਬਣ ਗਈ। ਹਸ਼ਰ ਦੇ ਵਿਚਲੀ ਕਹਾਣੀ ਵੀ ਬੜੀ ਵੱਡੀ ਹੈ ਕਿ ਹਸ਼ਰ ਦੇ ਵਿੱਚ ਜੋ ਕਾਕੇ ਦਾ ਕਿਰਦਾਰ ਸੀਗਾ, ਉਹ ਹਾਰਡਲੀ ਉਹਦੇ ਜੋ ਸੀਨ ਸੀਗੇ ਉਹ ਸਿਰਫ 3 ਜਾਂ 4 ਜਗ੍ਹਾ ਅਵੇਲੇਬਲ ਸੀਗਾ।
ਜੀ। ਹੂੰ
ਲੇਕਿਨ ਜਦੋਂ ਫਸਟ ਕੈਮਰਾ ਜਦੋਂ ਸ਼ੂਟ ਹੋਇਆ ਸੀਗਾ, ਫਸਟ ਟੇਕ ਸੀਗਾ ਫਿਲਮ ਦਾ, ਉਹ ਮੇਰੇ ਤੋਂ ਹੀ ਸ਼ੁਰੂ ਹੋਇਆ, ਮੇਰਾ ਸੀਨ ਹੋਇਆ। ਉਸ ਤੋਂ ਬਾਅਦ ਡਾਇਰੈਕਟਰ ਸਾਹਿਬ ਨੂੰ ਕੁਛ ਨਜ਼ਰ ਆਇਆ ਕੁਛ ਕਿ ਇਹ ਸ਼ਾਇਦ ਕਰੈਕਟਰ ਜ਼ਿਆਦਾ ਵਧੀਆ ਜਾ ਸਕਦਾ, ਲੰਬਾ ਜਾ ਸਕਦਾ। ਤਾਂ ਉਹ ਉੱਥੇ ਡੇ ਬਾਏ ਡੇ ਮੇਰਾ ਕਰੈਕਟਰ ਲਿਖਿਆ ਜਾਂਦਾ ਸੀਗਾ। ਉਹ 2-4 ਦਿਨ ਦਾ ਜਿਹੜਾ ਕਰੈਕਟਰ ਸੀਗਾ, ਉਹ ਅਖੀਰ ਹਾਰ ਕੇ 30-31 ਦਿਨ ਦਾ ਬਣ ਗਿਆ ਸੀ ਜਾ ਕੇ। ਸੋ ਪੂਰੀ ਤੁਸੀਂ ਦੇਖੀ ਹੋਏਗੀ ਜਰਨੀ ਉਹਦੇ, ਪੂਰੀ ਵਧੀਆ ਇਮੋਸ਼ਨਲ ਅਟੈਚਮੈਂਟ ਇਹ ਵੋ। ਬਾਕੀ ਲੋਕਾਂ ਨੇ ਪਿਆਰ ਇੰਨਾ ਕੁ ਦਿੱਤਾ ਸੀ ਮੈਨੂੰ ਉਸ ਕਰੈਕਟਰ ਦੇ ਲਈ ਕਿ ਉਹਦਾ ਮੈਂ ਅੱਜ ਤੱਕ ਵੀ, ਮਤਲਬ ਕਹਿ ਲਓ ਕਿ ਅਗਰ industry ਟਿਕਿਆ ਤਾਂ ਮੈਂ ਅੱਜ ਤੱਕ ਵੀ ਹਸ਼ਰ ਦੇ ਹੀ ਖਾ ਰਿਹਾ। ਹਾਂਜੀ,
ਬਹੁਤ ਵੱਡੀ ਗੱਲ ਹੈ। ਸੋ Babbu Maan ਹੋਰਾਂ ਨਾਲ ਕੰਮ ਕੀਤਾ ਤੇ ਉਹਨਾਂ ਦੀ ਫੈਨ ਫੋਲੋਇੰਗ ਬਹੁਤ ਵੱਡੀ ਹੈਗੀ ਆ, ਲੋਕ ਉਹਨਾਂ ਨੂੰ ਬਹੁਤ ਪਸੰਦ ਕਰਦੇ ਆ। ਤੁਹਾਨੂੰ ਕੰਮ ਕਰਨ ਦਾ ਮੌਕਾ ਮਿਲਿਆ ਸੀਗਾ, ਉਦੋਂ ਤੁਹਾਡੀ ਏਜ ਘੱਟ ਹੋਏਗੀ, ਕਾਫੀ ਘੱਟ ਹੋਏਗੀ, ਤੇ ਕੀ ਐਕਸਪੀਰੀਅੰਸ ਸੀਗਾ ਤੇ ਉਹਨਾਂ ਦੇ ਨਾਲ ਜਿਹੜੀ ਸਕਰੀਨ ਸ਼ੇਅਰ ਕੀਤੀ ਹੈ, ਕਿਵੇਂ ਦਾ ਮੂਮੈਂਟ ਰਿਹਾ ਸੀਗਾ? ਉਦੋਂ ਮਤਲਬ ਸਮਝ ਸੀਗੀ ਵੀ ਮੈਂ ਇੰਨੇ ਵੱਡੇ ਕਲਾਕਾਰ ਨਾਲ ਕੰਮ ਕਰ
ਦੇਖੋ ਜੀ, ਹਾਂ ਬਿਲਕੁਲ ਸਮਝ ਸੀਗੀ। ਸਗੋਂ ਮੈਂ ਐਕਸਪੀਰੀਅੰਸ ਦੀ ਗੱਲ ਕਰਾਂ ਤੇ ਮੈਨੂੰ ਅੱਜ ਵੀ ਯਾਦ ਹੈ ਕਿ ਮੈਂ ਇੰਨਾ ਕੁ ਮੈਨੂੰ ਪਿਆਰ ਮਿਲਿਆ ਸੀਗਾ। ਐਕਚੁਅਲ ਦੇ ਵਿੱਚ ਮੇਰੀ ਉਦੋਂ ਏਜ ਜਿਹੜੀ ਹੈ ਤਕਰੀਬਨ 16 ਸਾਲ ਦੀ ਸੀਗੀ ਤੇ 16 ਸਾਲ ਦੀ ਮੇਰੀ ਏਜ ਸੀਗੀ ਤੇ ਮੈਨੂੰ ਇੰਨਾ ਕੁ ਪਿਆਰ ਮਿਲਿਆ ਉੱਥੇ, ਇੰਨਾ ਕੁ ਪਿਆਰ ਮਿਲਿਆ, ਜੋ ਜਿਵੇਂ ਮੈਂ ਆਪਣੀ ਫੈਮਿਲੀ ਦੇ ਨਾਲ ਰਹਿੰਦਾ ਉਵੇਂ ਮੈਨੂੰ ਉਹ ਪਿਆਰ ਮੇਰੇ ਸਿਰ ਚੜ੍ਹ ਗਿਆ ਸੀ, <laughs> ਸਿਰ ਚੜ੍ਹ ਗਿਆ ਸੀ।
ਹੂੰ ਹੂੰ
ਉਸ ਤੋਂ ਬਾਅਦ ਮੈਂ ਫਿਲਮਾਂ ਕੀਤੀਆਂ। ਮੈਂ ਇੱਕ ਇੰਸੀਡੈਂਟ ਦੱਸਦਾ, ਰੌਲਾ ਪੈ ਕੇ ਕੀਤੀ ਸੀਗੀ ਤੇ ਉਹਦੇ ਵਿੱਚ ਮੈਨੂੰ ਕਿਤੇ ਨਾ ਉਹ ਥੋੜ੍ਹਾ ਜਿਹਾ ਪਿਆਰ ਨਹੀਂ ਮਿਲ ਰਿਹਾ ਸੀ।
ਜੀ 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 ਅੱਛਾ।
ਹਾਂ, ਮੈਂ ਉਦੋਂ ਮਤਲਬ ਕੋਈ ਇੰਨਾ ਨਹੀਂ ਹੁੰਦਾ ਸੀ ਕਿ ਪੇਮੈਂਟਸ ਦਾ ਇਹ ਉਹ ਵਧੀਆ ਦਿੰਦੇ ਸੀਗੇ, ਆਪਣੇ ਆਪ ਬਿਨਾਂ ਕਹੇ ਦੇ ਰਹੇ ਸੀਗੇ।
ਹੂੰ
ਅਤੇ ਪੇਮੈਂਟ ਦਾ ਮਤਲਬ ਗਰੇਵਾਲ ਭਾਜੀ ਨੇ, ਰਵਿੰਦਰ ਗਰੇਵਾਲ ਭਾਜੀ ਨੇ ਵੀ ਬਹੁਤ ਵਧੀਆ ਦਿੱਤੀ। ਉਸ ਦੇ ਵਿੱਚ ਵੀ ਮੇਰਾ ਇੱਕ ਐਕਸੀਡੈਂਟ ਹੋ ਗਿਆ ਸੀ ਸ਼ੂਟ ਦੇ ਲਾਸਟ ਡੇ 'ਤੇ, ਮੇਰਾ ਐਗਰੀਮੈਂਟ ਖਤਮ ਸੀ।
ਹੂੰ ਹੂੰ
ਉਸ ਦੇ ਬਾਵਜੂਦ ਵੀ ਗਰੇਵਾਲ ਭਾਜੀ ਨੇ ਮੇਰਾ ਆਪਰੇਟ ਕਰਾਇਆ। ਉਦੋਂ ਲੱਖ ਸਵਾ ਲੱਖ ਰੁਪਇਆ ਲੱਗਿਆ, ਉਹਨਾਂ ਨੇ ਲਾਇਆ, ਮੇਰੇ ਤੋਂ 1 ਰੁਪਇਆ ਨਹੀਂ ਲਿਆ।
ਹੂੰ
ਅਤੇ ਉਹ ਉਹਨਾਂ ਦੇ ਬੜੱਪਣ ਹੈਗਾ ਅਤੇ ਮੇਰਾ ਉਹਨਾਂ ਨਾਲ ਅੱਜ ਵੀ ਬਹੁਤ ਪਿਆਰ ਹੈ।
ਹੂੰ
ਮੈਨੂੰ ਇੱਕ ਆਵਾਜ਼ ਮਾਰਦੇ ਆ, ਮੈਂ ਹਾਜ਼ਰ ਹੋ ਜਾਂਦਾ।
ਹੂੰ ਹੂੰ
ਮੈਂ ਉਹਨਾਂ ਨੂੰ ਯਾਦ ਕਰਦਾ, ਉਹ ਹਾਜ਼ਰ ਹੋ ਜਾਂਦੇ ਆ।
ਹੂੰ।
ਸੋ ਇਸ ਕਰਕੇ, ਬਟ ਉਹ ਸ਼ੁਰੂ ਦੇ ਵਿੱਚ ਉਹਨਾਂ ਨਾਲ ਉਹ ਪਿਆਰ ਪੈਣ ਤੋਂ ਪਹਿਲੇ ਇੱਕ ਵਾਰ <laughs> ਲੰਬੀ ਦਰਾਰ ਪੈ ਗਈ ਸੀਗੀ ਇੱਕਦਮ ਕਿ ਮੈਨੂੰ ਉਹ ਪਿਆਰ ਨਹੀਂ ਮਿਲ ਰਿਹਾ ਸੀਗਾ ਅਤੇ ਮੈਂ ਫਿਲਮ ਛੱਡ ਕੇ ਅੱਧੀ ਰਾਤ ਨਿਕਲ ਆਇਆ ਸੀ।
ਅੱਛਾ, ਕਿਵੇਂ ਕਿਵੇਂ? ਅੱਛਾ।
ਫਿਰ ਮੈਨੂੰ ਉਹਨਾਂ ਨੇ ਕੋਲ, ਮੈਂ ਮੋਬਾਈਲ ਬੰਦ ਕਰਤਾ, ਫਾਦਰ ਸਾਹਿਬ ਨੂੰ ਕੋਲ ਆਏ, ਇਹਨਾਂ ਨੂੰ ਪਤਾ ਸੀ ਵੀ ਮੈਂ ਕਿੱਥੇ ਗਿਆ।
ਹਾਂ
ਇਹਨਾਂ ਨੇ ਕੋਲਸ ਕੀਤੀ, ਫਿਰ ਉਹ ਵਾਪਸੀ ਗਏ।
ਹਾਂ।
ਬਚਪਨਾ ਸੀ ਉਦੋਂ, 16 ਸਾਲ ਦੀ ਉਮਰ ਸੀ।
ਹੂੰ ਹੂੰ।
ਫਿਰ ਮੈਂ ਮਤਲਬ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਤੁਸੀਂ ਮੈਨੂੰ ਕੁੱਟੋਗੇ ਤਾਂ ਨਹੀਂ? ਕਹਿੰਦਾ ਨਹੀਂ, ਆ ਜਾ ਤੂੰ ਆ ਜਾ। ਉਹਨਾਂ ਨੂੰ ਸਮਝ ਆ ਗਈ ਵੀ ਬਚਪਨਾ ਹੈਗਾ ਇਹਦੇ 'ਚ।
ਹਾਂ।
ਅਤੇ ਫਿਰ ਉਹਨਾਂ ਨੇ ਮੈਨੂੰ ਮਤਲਬ ਕੇਅਰ ਕੀਤੀ ਉਹਦੀ ਪੂਰੀ ਵਧੀਆ।
ਹੂੰ
ਅੱਜ ਬਾਈ ਜੀ ਨਾਲ ਪੂਰਾ ਵਧੀਆ ਪਿਆਰ ਹੈਗਾ।
ਹੂੰ
ਅਤੇ ਬਸ ਹੌਲੀ ਹੌਲੀ ਏਜ ਵਧੀ ਅਤੇ ਸਮਝ ਆ ਗਿਆ ਵੀ ਕਿੱਥੇ ਪਿਆਰ ਮਿਲਣਾ, ਕਿੱਥੇ ਕੀ ਹੈ।
ਹੂੰ।
ਸੋ ਬਹੁਤ ਵਧੀਆ ਸਫ਼ਰ।
ਸੋ ਜਿਵੇਂ ਹਸ਼ਰ ਫਿਲਮ 'ਚ ਤੁਸੀਂ ਕੰਮ ਕੀਤਾ, ਉਸ ਤੋਂ ਬਾਅਦ ਅਗਲੀ ਫਿਲਮ ਮਿਲੀ ਤਾਂ ਉਸ ਦੀ ਵੀ ਤਾਰੀਫ ਹੋ ਰਹੀ ਸੀਗੀ। ਇੱਕ ਵੀਡੀਓ ਤੁਹਾਡੀ ਬਹੁਤ ਵਾਇਰਲ ਹੋਈ ਹੈ, ਕਮੈਂਟਾਂ ਦੇ ਵਿੱਚ ਦੇਖ ਰਹੇ ਸੀ ਲੋਕੀ ਬੜਾ ਪਿਆਰ ਦੇ ਰਹੇ ਸੀਗੇ। ਤੇ ਹੁਣ ਤੁਹਾਡੀ ਗੱਲ ਹੁੰਦੀ ਹੈ Babbu Maan ਹੋਰਾਂ ਨਾਲ, ਕਦੇ ਕੰਟੈਕਟ ਦੇ ਵਿੱਚ ਰਹੇ ਹੋ?
ਹਾਂਜੀ, ਮੈਂ ਮਿਲਦਾ ਰਹਿੰਦਾ ਬਾਈ ਜੀ ਨੂੰ, ਕਈ ਵਾਰ ਮਿਲ ਲੈਂਦੇ ਆ।
ਹੂੰ
ਅਤੇ ਹੁਣ ਪਿੱਛੇ ਜੇ ਆਪਾਂ ਸ਼ੋਅ ਵੀ ਇੱਕ ਲੁਧਿਆਣੇ ਬਾਈ ਜੀ ਨੂੰ ਮਤਲਬ ਮਿਲਿਆ ਸੀਗਾ, ਉੱਥੇ ਮੈਂ ਐਜ਼ ਏ ਫੋਟੋਗ੍ਰਾਫਰ ਸੀਗਾ ਅਤੇ ਮੈਂ ਹੀ ਉਹਨਾਂ ਨੂੰ ਕੰਟੈਕਟ ਨੰਬਰ ਵਗੈਰਾ ਦਿੱਤੇ ਸੀ ਵੀ ਬਾਈ ਜੀ ਨਾਲ ਤੁਸੀਂ ਅਗਰ ਕਰਨਾ ਤਾਂ ਇਹਨਾਂ ਨੂੰ ਬੁੱਕ, ਇਹਨਾਂ ਦੇ ਥਰੂ ਤੁਸੀਂ ਕਰ ਸਕਦੇ ਹੋ।
ਹੂੰ। ਓਕੇ। ਹਾਂ ਹਾਂ। ਕੋਈ ਖਾਸ ਮੂਮੈਂਟ ਰਿਹਾ ਹੋਵੇ ਤੁਹਾਡਾ ਉਹਨਾਂ ਨਾਲ?
ਉੱਥੇ ਬਾਈ ਜੀ ਨੂੰ ਮਿਲੇ। ਬਾਈ ਜੀ ਨਾਲ ਬਥੇਰੇ ਮੂਵਮੈਂਟ ਹੈ
ਕੋਈ ਇੱਕ ਅੱਧਾ ਸ਼ੇਅਰ ਕਰੋ।
ਸ਼ੂਟ ਟਾਈਮ ਦੇ
ਕੋਈ ਵੀ, ਕੋਈ ਵੀ।
ਬਥੇਰੇ ਹੈਗੇ। ਇੱਕ ਮੈਂ ਤੁਹਾਨੂੰ ਮੂਮੈਂਟ ਦੱਸਦਾ, ਆਪਾਂ ਪਿੰਡ ਦੇ ਵਿੱਚ ਸ਼ੂਟ ਕਰ ਰਹੇ ਸੀ ਉਹਨਾਂ ਦੇ ਬਾਈ ਜੀ ਦੇ ਖੰਟਮਾਨ, ਅਤੇ ਮੋਰਨਿੰਗ ਦਾ ਟਾਈਮ ਸੀਗਾ ਜੀ, ਮਤਲਬ ਤੁਸੀਂ ਐਂ ਕਹਿ ਲਓ ਬ੍ਰੇਕਫਾਸਟ ਦਾ ਟਾਈਮ ਸੀ ਅਤੇ ਅਸੀਂ ਮੋਟਰ ਵਾਲਾ ਸੀਨ ਸੀ ਜਦੋਂ ਮੈਨੂੰ ਕੁੱਟ ਪੈਂਦੀ ਹੈ, ਉਹ ਸੀਨ ਸੀ।
ਹੂੰ ਹੂੰ ਹੂੰ
ਉਹ ਕਹਿਣ ਵੀ ਅਸੀਂ ਸੀਨ ਕਰਨਾ ਪਹਿਲੇ।
ਹੂੰ
ਮੈਂ ਤੁਹਾਨੂੰ ਦੱਸਿਆ ਬਚਪਨਾ ਸੀਗਾ, 16 ਸਾਲ ਦੀ ਏਜ, ਭੁੱਖ ਬਰਦਾਸ਼ਤ ਨਹੀਂ ਹੁੰਦੀ ਸੀਗੀ।
ਹੂੰ ਹੂੰ। ਹਾਂ
ਚਲੋ ਭੁੱਖਾ ਰਿਹਾ, ਮੈਂ ਸ਼ੂਟ ਕੀਤਾ ਅਤੇ ਉਸ ਤੋਂ ਬਾਅਦ ਨੈਕਸਟ ਸੀਨ ਆ ਗਿਆ ਜੀ, ਫਲਾਣਾ ਸੀਨ ਆ ਗਿਆ, ਢਿਮਕਾ ਸੀਨ। ਉੱਧਰੋਂ ਦੀ ਕੀ ਹੋਇਆ, ਫੂਡ ਵੈਨ ਜਿਹੜੀ ਫੂਡ ਆ ਰਿਹਾ ਸੀਗਾ ਉਹ ਡਿਲੇ ਹੋ ਗਈ, ਲੇਟ ਹੋ ਗਈ।
ਹਾਂ
ਕਰਦੇ ਰਹੇ ਸ਼ੂਟ, ਕਰਦੇ ਰਹੇ, ਕਰਦੇ ਰਹੇ, ਸ਼ਾਮ ਦੇ 7-8 ਵੱਜ ਗਏ ਅਤੇ ਬਾਈ ਜੀ ਦੇ ਪਿੰਡ, ਮਤਲਬ ਬਾਈ ਜੀ ਦੇ ਘਰੇ, ਅਤੇ ਉੱਥੇ ਸ਼ੂਟ ਕਰ ਰਹੇ ਅਤੇ ਬਾਈ ਜੀ ਦੇ ਬੇਬੇ ਜੀ ਮਤਲਬ ਉੱਥੇ ਚੁੱਲ੍ਹੇ 'ਤੇ ਬੈਠੇ ਸੀਗੇ, ਆਪਦਾ ਘਰ ਦਾ ਖਾਣਾ ਵਗੈਰਾ ਬਣਾ ਰਹੇ ਸੀ।
ਹਾਂ ਹਾਂ। ਹੂੰ
ਇਹਨਾਂ ਨੂੰ ਬਾਈ ਜੀ ਦਾ ਟਿਫਨ ਆਇਆ, ਐਡਾ ਵੱਡਾ ਟਿਫਨ ਆਇਆ ਤੇ ਮੈਂ ਹੁਣ ਭੁੱਖ ਬਰਦਾਸ਼ਤ ਨਹੀਂ ਹੋ ਰਹੀ ਸੀਗੀ।
ਹੂੰ ਹੂੰ
ਉਦੋਂ ਗਾਣਾ ਉਹ ਸੀਗਾ ਰਾਤ ਵਾਲਾ ਸ਼ਗਨਾਂ ਵਾਲਾ ਗਾਣਾ ਸੀਗਾ ਵਿਆਹ ਤੋਂ ਪਹਿਲੇ ਦਾ, ਤੇ ਸ਼ੂਟ ਚੱਲ ਰਿਹਾ ਸੀ ਤੇ ਮੈਂ ਨਾ ਟਿਫਨ ਦੇਖਿਆ ਵੀ ਬਾਈ ਜੀ ਦਾ ਟਿਫਨ ਆਇਆ।
ਹਾਂ ਹੂੰ
ਮੈਂ ਮੰਜਾ ਡਾਹਿਆ ਤੇ ਮੈਂ ਟਿਫਨ ਖੋਲ੍ਹ ਲਿਆ।
ਕਿਆ ਬਾਤ ਹੈ!
ਟਿਫਨ ਖੋਲ੍ਹ ਲਿਆ ਤੇ ਇੰਨੇ ਨੂੰ ਰੌਲਾ ਪੈ ਗਿਆ ਵੀ Babbu Maan ਜੀ ਦਾ ਟਿਫਨ ਖੋਲ੍ਹ ਲਿਆ ਉਹਨੇ, ਕਾਕੇ ਨੇ।
ਅੱਛਾ। ਹਾਂ
ਇਹ ਆ ਗਏ ਬਾਈ ਜੀ ਤੇ ਸਾਰਾ ਮਤਲਬ ਮਾਹੌਲ ਰੁਕ ਗਿਆ ਸ਼ੂਟ ਦਾ। ਤੇ ਇਹ ਆਏ, ਕਹਿੰਦੇ ਐਡਾ ਐਡਾ ਵੱਡਾ ਟਿਫਨ ਦਾ ਡੱਬਾ ਸੀਗਾ, ਮਤਲਬ ਇੱਕ ਡੱਬੇ 'ਚੋਂ ਅਗਰ ਦੋ ਤਿੰਨ ਬੰਦੇ ਆਰਾਮ ਨਾਲ ਖਾ ਸਕਦੇ ਸੀ।
ਹਾਂ
ਤੇ ਉਸ 'ਚ ਰਾਜਮਾਂਹ ਸੀਗੇ ਤੇ ਚਾਵਲ ਸੀਗੇ, ਸਾਗ ਸੀਗਾ, ਰੋਟੀਆਂ ਸੀਗੀਆਂ।
ਹੂੰ
ਤੇ ਮੈਨੂੰ ਕਹਿੰਦੇ ਤੂੰ, ਅੱਛਾ ਪਲੇਟ ਪਲੂਟ ਤਾਂ ਸੀਗੀ ਨਹੀਂ, ਮੈਂ ਉਹਦੇ ਵਿੱਚ ਹੀ ਖਾਣਾ ਸ਼ੁਰੂ ਕਰਤਾ। ਮੈਨੂੰ ਕਹਿੰਦੇ ਵੀ ਤੂੰ ਆਹ ਸ਼ੁਰੂ ਕਰਤਾ, ਤੂੰ ਇਹ ਐਡਾ ਦੈਂਤ ਹੈ ਵੀ ਇਕੱਲਾ ਖਾ ਲੇਗਾ? ਮੈਂ ਕਿਹਾ ਬਾਈ ਜੀ ਮੈਂ ਖਾ ਲੂੰਗਾ।
ਹਾਂ
ਮੈਂ ਕਿਹਾ ਇਹ ਤਾਂ ਕੁਛ ਵੀ ਨਹੀਂ ਹੈਗਾ, ਮੈਂ ਤੁਸੀਂ ਹੋਰ ਫੁਲਕੇ ਬਣਾਓ ਤੇ 10-12 ਫੁਲਕੇ ਸੀ, ਮੈਂ ਤੁਸੀਂ ਹੋਰ ਬਣਾਓ, ਮੈਂ ਤਾਂ ਹੋਰ ਵੀ ਖਾ ਲੂੰਗਾ।
ਅੱਛਾ।
ਤੇ ਉਹ ਸ਼ੁਰੂ ਕੀਤਾ ਜੀ, 10-12 ਫੁਲਕੇ ਤਾਂ ਪਤਾ ਹੀ ਨਹੀਂ ਲੱਗੇ ਕਿੱਥੇ ਗਏ। ਮੁੜ ਕੇ ਬੇਬੇ ਬਣਾ ਰਹੀ ਸੀਗੀ ਫੁਲਕੇ, ਉਹ ਦੇਈ ਗਏ ਦੇਈ ਗਏ, ਕਰਦੇ ਕਰਦੇ ਮਤਲਬ ਮੈਂ ਅਰਾਊਂਡ 27-28 ਫੁਲਕੇ ਖਾ ਗਿਆ ਸੀਗਾ ਜੀ। ਉਸ ਤੋਂ ਬਾਅਦ ਡਾਇਰੈਕਟਰ ਸਾਹਿਬ ਇੱਦਾਂ ਖੜ੍ਹੇ ਪਏ, ਉਹ ਐਂ ਮੋਢਾ ਮਾਰਦੇ ਉਹਨਾਂ ਨੂੰ, ਮਾਨ ਸਾਹਿਬ ਨੂੰ, ਵੀ ਰੋਕਦੇ ਨੂੰ, ਇਹ ਨਾ ਹੋਵੇ ਸਾਡਾ ਸ਼ੂਟ ਰੁਕ ਜੇ, ਇਹਦੀ ਲੋੜ ਹੈ ਹਲੇ, ਇਹ ਖਾ ਪੀ ਕੇ ਸੋ ਨਾ ਜਾਵੇ ਕਿਤੇ। ਉਹਨੇ ਕਹਿੰਦੇ ਬੱਸ ਕਰਦੇ ਓਏ, ਬੱਸ ਕਰਦੇ, ਤੂੰ ਤਾਂ ਘਰ ਦੇ ਸਾਰਾ ਆਟਾ ਮੁਕਾ ਦੇਗਾ। ਇਹ ਇੱਕ ਮਤਲਬ ਫਨੀ ਮੂਮੈਂਟ ਸੀਗਾ ਬਾਈ ਦੇ ਨਾਲ। ਹੋਰ ਵੀ ਬਹੁਤ ਮੂਮੈਂਟਸ ਹੈਗੇ ਆ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਘਰ ਵਾਂਗੂ ਮਾਹੌਲ ਸੀ, ਨਹੀਂ ਤਾਂ ਮਤਲਬ ਬਾਈ ਦਾ ਟਿਫਨ ਖੋਲ੍ਹਣਾ ਕੋਈ ਛੋਟੀ ਗੱਲ।
ਹੂੰ
ਹਾਂ, ਇੱਕ ਹੋਰ ਮੂਮੈਂਟ ਸੀ, ਬਾਈ ਨੂੰ ਕੋਈ ਦੇ ਕੇ ਗਿਆ ਤਿੱਤਰ ਦੇ ਅਚਾਰ ਦਾ ਡੱਬਾ।
ਅੱਛਾ।
ਮੋਟਰ ਦੀ ਛੱਤ 'ਤੇ ਮੈਨੂੰ ਉਹਨਾਂ ਨੇ ਡੱਬਾ ਫੜਾਇਆ, ਕਹਿੰਦੇ ਛੱਤ 'ਤੇ ਚੜ੍ਹ ਕੇ ਵੀ ਰੱਖ ਅਤੇ ਰੋਟੀ ਖਾਂਦੇ ਹਾਂ ਸਾਰੇ, ਆਉਂਦੇ ਹਾਂ ਅਸੀਂ।
ਹਾਂ ਹਾਂ
ਸੀਨ ਚੱਲਦਾ ਸੀਗਾ ਅਤੇ ਮੈਂ ਛੱਤ 'ਤੇ ਚੜ੍ਹ ਗਿਆ। ਮੈਂ ਤਿੱਤਰ ਸੀ ਬਟੇਰ ਸੀ ਮੈਨੂੰ ਨਹੀਂ ਪਤਾ ਕੀ ਸੀ, ਮੈਂ ਦੇਖੇ ਨਹੀਂ ਸੀ ਕਦੀ ਇੰਨੇ ਇੰਨੇ ਜਿਹੇ ਪੀਸ।
ਹੂੰ
ਮੈਂ ਡੱਬਾ ਖੋਲ੍ਹਿਆ, ਮੈਂ ਟਰਾਈ ਕੀਤਾ, ਮੈਨੂੰ ਟੇਸਟੀ ਲੱਗਿਆ। ਜਿੰਨੇ ਨੂੰ ਬਾਈ ਸੀਨ ਕਰਕੇ ਉੱਪਰ ਆਇਆ ਸੀ, ਮੈਂ ਡੱਬਾ ਹੀ ਖਾਲੀ ਕਰ ਚੁੱਕਾ ਸੀ।
ਓ ਯਾਰ!
ਮੈਨੂੰ ਉਹਦਾ ਵੀ ਉਹ ਸੀਨ ਯਾਦ ਹੈ। ਮੈਨੂੰ ਕਹਿੰਦਾ ਵੀ ਤੇਰਾ ਬਿੱਲੀ ਦੁੱਧ ਸਰਾਣੇ ਬਿੱਲੀ ਨੂੰ ਖੜਾ ਕਰਨ ਵਾਲੀ ਗੱਲ ਹੈ, ਵੀ ਤੇਰੇ ਕੋਲ ਖਾਣ ਵਾਲੀ ਚੀਜ਼ ਰੱਖਣ ਦਾ ਕੋਈ ਫਾਇਦਾ ਨਹੀਂ ਹੈਗਾ।
ਠੀਕ ਹੈ।
ਤੇ ਮਤਲਬ ਬਹੁਤ ਹੱਸ, ਅੱਜ ਵੀ ਕਈ ਵਾਰ ਮੈਂ ਹੱਸ ਪੈਂਦਾ ਚੀਜ਼ਾਂ ਸੋਚ ਕੇ। ਤੇ ਵਧੀਆ, ਮਤਲਬ ਸਾਰਿਆਂ ਨਾਲ ਵਧੀਆ।
ਅੱਛਾ, ਜੇ ਆਪਾਂ ਗੱਲ ਕਰੀਏ ਤੁਹਾਡੀ ਵੀਡੀਓ ਦੀ ਤਾਂ ਇੱਕ ਬਹੁਤ ਸਾਰੇ ਕਮੈਂਟਸ ਆਏ ਸੀਗੇ, ਤਾਂ ਇੱਕ ਕਮੈਂਟ ਮੈਂ ਹੋਰ ਪੜ੍ਹਿਆ ਸੀਗਾ ਜਿੱਥੇ ਲਿਖਿਆ ਸੀਗਾ ਵੀ punjabi industry ਵਾਕਈ 'ਚ ਕਿਸੇ ਦੀ ਸਗੀ ਨਹੀਂ ਹੈ, ਮਤਲਬ ਬਹੁਤ ਲੋਕ ਆਉਂਦੇ ਆ, ਕੰਮ ਕਰਦੇ ਆ, ਉਹਨਾਂ ਨੂੰ ਭੁੱਲ ਜਾਂਦੇ ਉਹਨਾਂ ਦੇ ਕੰਮ ਨੂੰ। ਜਿੱਥੇ ਤੁਹਾਡੀ ਐਕਟਿੰਗ ਦੀ ਤਾਰੀਫ ਵੀ ਕਰ ਰਹੇ ਸੀ ਲੋਕੀ, ਆ ਵੀ ਕਮੈਂਟ ਆਇਆ ਸੀਗਾ। ਸੋ ਇਹ ਜੋ ਚੀਜ਼ਾਂ ਲਿਖੀਆਂ ਜਾ ਰਹੀਆਂ, ਇਹਨਾਂ 'ਚ ਕੋਈ ਸੱਚਾਈ ਹੈਗੀ ਆ ਜਾਂ ਫਿਰ ਨਹੀਂ ਹੈ?
ਦੇਖੋ, ਮੈਂ ਇੱਕ ਗੱਲ ਜਾਣਦਾ, ਅੱਜ ਜੋ ਦੌਰ ਚੱਲ ਰਿਹਾ, ਜੋ ਸਮਾਂ ਚੱਲ ਰਿਹਾ, ਅੱਜ ਸਗੇ ਭੈਣ ਭਰਾ ਵੀ ਇੱਕ ਦੂਸਰੇ ਦੇ ਸਗੇ ਨਹੀਂ ਹੈਗੇ, ਹੈ ਨਾ? ਸੋ industry ਨਾਲ ਤਾਂ ਕੋਈ ਗਿਲਾ ਸ਼ਿਕਵਾ ਹੈ ਹੀ ਨਹੀਂ ਹੈ। ਅਤੇ ਜਦੋਂ ਉਹਨਾਂ ਨੂੰ ਮੇਰੀ ਕਿਤੇ ਲੋੜ ਹੋਊਗੀ, ਮੈਨੂੰ ਅੱਜ ਵੀ ਯਾਦ ਕਰਦੇ ਆ, ਕਰ ਲੈਣਗੇ। ਅਤੇ ਮੈਂ ਅਗਰ ਪਰਸਨਲੀ ਕੋਈ ਕਹਾਂ ਮੈਨੂੰ ਕਿਸੇ ਨਾਲ ਕੋਈ ਸ਼ਿਕਾਇਤ ਹੈ ਜਾਂ ਕੁਛ ਹੈ, ਤਾਂ ਉਹ ਤਾਂ ਪਰਸਨਲੀ ਮੈਨੂੰ ਹੈ ਨਹੀਂ। ਹੋ ਸਕਦਾ ਮੇਰੀ ਸ਼ਾਇਦ ਨਹੀਂ ਲੋੜ ਹੋਏਗੀ ਉਹਨਾਂ ਨੂੰ, ਅਤੇ ਅਗਰ ਲੋੜ ਪੈਂਦੀ ਹੈ ਤਾਂ ਮੈਂ ਹਾਜ਼ਰ ਹੈਗਾ ਜੀ। ਅਤੇ ਬਾਕੀ ਰਹੀ ਗੱਲ, ਦੇਖੋ ਪੇਟ ਲੱਗਿਆ, ਢਿੱਡ ਲੱਗਿਆ, ਰੋਟੀ ਤਾਂ ਖਾਣੀ ਹੈ। ਜੇ ਹੁਣ ਉਹ ਉੱਧਰ ਨਹੀਂ ਮਿਲਦੀ ਹੈਗੀ ਤਾਂ ਕਿਰਤ ਦੀ ਕਮਾਈ ਕਰਕੇ ਖਾਈ ਜਾਂਦੇ ਹਾਂ। ਬਾਕੀ ਮੈਂ ਦੇਖੋ ਗੁਰੂ ਗ੍ਰੰਥ ਸਾਹਿਬ ਜੀ 'ਚ ਬਲੀਵ ਕਰਦਾ, ਬਾਬੇ ਨਾਨਕ 'ਚ। ਅਤੇ ਜੇ ਮੈਂ ਹੁਣ ਸੋਚਾਂ ਵੀ ਮੈਂ ਕਿਤੇ ਡੇਰਿਆਂ 'ਤੇ ਜਾ ਕੇ ਜਾਂ ਵੀ ਆਪਦੀ ਸਿੰਪਥੀ ਲੈ ਲਾਂ ਕਿਸੇ ਤੋਂ, ਮੈਂ ਬਹੁਤ ਵਧੀਆ, ਮੈਂ ਖੁਸ਼ ਹਾਂ, ਕੋਈ ਦਿੱਕਤ ਨਹੀਂ, ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ। ਮੈਂ ਕੰਮ ਕਰ ਰਿਹਾ, ਮੈਂ ਮਿਹਨਤ ਕਰ ਰਿਹਾ ਅਤੇ ਕੋਈ ਇਹ ਨਹੀਂ ਹੈ। ਮੈਂ 30-35 ਫਿਲਮਾਂ ਕੀਤੀਆਂ, ਉਹ ਤੋਂ ਬਾਵਜੂਦ ਅਗਰ ਮੈਂ ਆਹ ਕੰਮ ਕਰ ਰਿਹਾ ਜਾਂ ਨਾਲ ਫਿਲਮਾਂ ਕਰ ਰਿਹਾ, ਤਾਂ ਮੈਨੂੰ ਲੱਗਦਾ ਵੀ industry ਨੂੰ ਵੀ ਇਹ ਫੀਲ ਹੋਣਾ ਚਾਹੀਦਾ ਕਿ ਅਗਰ ਉਹ ਮਿਹਨਤ ਹੀ ਕਰ ਰਿਹਾ ਯਾਰ, ਕੋਈ ਨਹੀਂ, ਕੱਲ੍ਹ ਨੂੰ ਅਗਰ ਰੋਲ ਆਉਂਦਾ ਤਾਂ ਇਹ ਨਾ ਸੋਚਣ ਵੀ ਇਹ ਤਾਂ ਹੁਣ ਕੜ੍ਹੀ ਚੌਲ, ਰਾਜਮਾਂਹ ਚੌਲ ਵਗੈਰਾ ਵੇਚ ਰਿਹਾ ਅਤੇ ਇਹਨੂੰ ਕਰੈਕਟਰ ਨਹੀਂ ਕੋਈ ਦੇਣਾ। ਉਹ ਚੀਜ਼ ਅਲੱਗ ਰੱਖਣ, ਇਹ ਚੀਜ਼ ਅਲੱਗ ਰੱਖਣ। ਇਹ ਮੇਰਾ ਕੀਤਾ ਹੈ।
ਆਰਟਿਸਟ ਆਏ ਕਦੀ ਇੱਦਾਂ ਸਟਾਲ ਦੇ ਉੱਤੇ, ਕਾਰਟ ਤੇ?
ਨਹੀਂ, ਹਜੇ ਤਾਂ ਨਹੀਂ ਆਏ ਆਰਟਿਸਟ। ਹਾਂ, ਉੱਦਾਂ ਮੇਰੇ ਮਤਲਬ ਜਿਵੇਂ ਰਵਿੰਦਰ ਗਰੇਵਾਲ ਭਾਈ ਨਾਲ ਮੇਰਾ ਬਹੁਤ ਪਿਆਰ ਹੈਗਾ।
ਉਹਦਾ ਪਤਾ ਤਾਂ ਹੋਏਗਾ।
ਗਰੇਵਾਲ ਭਾਈ ਨੂੰ ਪਤਾ ਹੈਗਾ ਵੀ ਮੈਂ ਕਾਰਟ ਲਗਾ ਰਿਹਾ ਹੈਗਾ, ਅਤੇ ਉਹਦੇ ਬਾਵਜੂਦ ਉਹਨਾਂ ਨੇ ਮੈਨੂੰ ਹੁਣ ਆਹ ਬਲੂ ਵੈਨ ਵੇਲੇ ਯਾਦ ਕੀਤਾ, ਸਪੈਸ਼ਲ ਬੁਲਾਇਆ ਅਤੇ ਉਹਦੇ 'ਚ ਮੈਂ ਰੋਲ ਕੀਤਾ। ਉਹਨਾਂ ਦੀ 28 ਨਵੰਬਰ ਨੂੰ ਰਿਲੀਜ਼ ਹੋਈ ਹੈ YouTube 'ਤੇ।
ਸੋ ਇੱਕ ਸਵਾਲ ਹੋਰ ਹੋਏਗਾ ਵੀ ਤੁਸੀਂ ਬਾਲੀਵੁੱਡ ਦੀਆਂ ਫਿਲਮਾਂ 'ਚ ਵੀ ਕੰਮ ਕੀਤਾ, ਸ਼ਾਹਿਦ ਕਪੂਰ ਦੇ ਨਾਲ ਕੰਮ ਕੀਤਾ, ਉਸ ਤੋਂ ਬਾਅਦ ਵੀ ਫਿਲਮਾਂ ਆਈਆਂ ਤੁਹਾਡੀਆਂ। ਕਿਵੇਂ ਉਹ ਉੱਥੇ ਤੱਕ ਦਾ ਸਫ਼ਰ ਕਿਵੇਂ ਰਿਹਾ ਸੀਗਾ, ਕਿਵੇਂ ਪਹੁੰਚੇ ਸੀਗੇ ਬਾਲੀਵੁੱਡ ਦੀਆਂ ਫਿਲਮਾਂ ਤੱਕ?
ਦੇਖੋ ਜੀ, ਮੈਂ ਸਟਾਰਟਿੰਗ ਦੇ ਵਿੱਚ ਨਾ ਮੈਂ ਆਪਣੇ ਆਪ ਨੂੰ ਲੱਕੀ ਸਮਝਦਾ ਕਿ ਐਜ਼ ਏ ਮੈਂ ਮਿਡਲ ਕਲਾਸ ਫੈਮਿਲੀ ਤੋਂ, ਕੋਈ ਬੈਕਗਰਾਊਂਡ ਨਹੀਂ ਹੈ ਫਿਲਮੀ, ਕੋਈ ਕੁਛ ਨਹੀਂ, ਬਸ ਇੱਕ ਸ਼ੌਂਕ ਸੀ। ਆਪਾਂ ਕਈ ਵਾਰ ਨਾ ਕਈ ਇੰਟਰਵਿਊਜ਼ 'ਚ ਮੈਂ ਸੁਣਦਾ ਵੀ ਹੁੰਦਾ ਵੀ ਲੋਕ ਕਹਿੰਦੇ ਹੁੰਦੇ ਨਾ, ਉਹ ਜੋ ਸ਼ਾਹਰੁਖ ਖਾਨ ਦਾ ਡਾਇਲੋਗ ਹੈ, ਕਾਇਨਾਤ ਪੂਰੀ ਸ਼ਿੱਦਤ ਸੇ ਲੱਗ ਜਾਤੀ ਹੈ ਮਿਲਾਨੇ ਮੇਂ ਯੇ ਵੋ। ਸੋ ਕਈ ਮੈਂ ਇੰਟਰਵਿਊਜ਼ 'ਚ ਵੀ ਦੇਖਦਾ ਲੋਕ ਕਹਿੰਦੇ ਵੀ ਅਗਰ ਰੱਬ ਨੂੰ ਵੀ ਲੱਭਣ ਜਾਈਏ ਤਾਂ ਰੱਬ ਲੱਭ ਪੈਂਦਾ। ਸੋ ਉਹ ਸੇਮ ਚੀਜ਼ ਮੇਰੇ ਨਾਲ ਸੀ। ਮੇਰਾ ਉਹ ਪੈਸ਼ਨ ਸੀਗਾ industry ਦੇ ਵਿੱਚ ਆਉਣਾ ਜਾਂ ਫਿਲਮਾਂ 'ਚ ਆਉਣਾ। ਅਤੇ ਮੈਂ, ਤੁਸੀਂ ਬਲੀਵ ਨਹੀਂ ਕਰੋਗੇ, ਅਗਰ ਮੈਂ 30 ਫਿਲਮਾਂ ਕੀਤੀਆਂ ਅਤੇ ਮੈਂ 50 ਫਿਲਮ ਛੱਡੀ ਹੈ।
ਅੱਛਾ, ਵਜ੍ਹਾ?
ਹਾਂਜੀ, ਵਜ੍ਹਾ ਇਹ ਸੀਗਾ ਜੀ, ਮੈਂ ਮਤਲਬ ਮਸਤ ਮੌਲਾ ਬੰਦਾ, ਮੈਂ ਮਤਲਬ ਥੱਕ ਵੀ ਛੇਤੀ ਜਾਂਦਾ ਫਿਰ ਵੀ ਜੇ ਰੋਜ਼ ਹੀ ਮੈਨੂੰ ਕਹੋ ਵੀ ਰੋਜ਼ ਹੀ, ਹਾਂ ਰੋਜ਼ ਹੀ ਸ਼ੂਟ ਹੈ, ਰੋਜ਼ ਹੀ ਸ਼ੂਟ ਹੈ, ਫਿਰ ਮੈਨੂੰ ਇੱਕ ਮੈਨੂੰ ਮਤਲਬ ਜ਼ਿਆਦਾ ਟਰੈਵਲਿੰਗ ਨਹੀਂ ਪਸੰਦ।
ਹਾਂ।
ਮੈਂ ਜ਼ਿਆਦਾ ਸ਼ੂਟ ਤਾਂ ਟਰੈਵਲਿੰਗ ਕਰਕੇ ਛੱਡਤੇ। ਕੈਨੇਡਾ, ਅਮੈਰੀਕਾ ਵਗੈਰਾ ਦੇ, ਆਸਟ੍ਰੇਲੀਆ ਦੇ ਸ਼ੂਟ ਸੀਗੇ, ਮੈਂ ਆਪਦਾ ਕਰੈਕਟਰ ਲੋਕਲ ਹੀ ਰਖਾ ਲਿਆ ਵੀ ਮੈਂ ਕਿਹਾ ਮੈਨੂੰ ਪਤਾ ਲੱਗਦਾ ਸੀ 18-22 ਘੰਟੇ ਦਾ ਸ਼ੂਟ ਉਹ ਸਫ਼ਰ ਹੈਗਾ ਵੀ ਬਾਈ ਪਲੇਨ ਦੇ, ਮੈਨੂੰ ਐਂ ਲੱਗਦਾ ਸੀ ਯਾਰ ਮੈਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ।
ਕਿਹੜੀਆਂ ਕਿਹੜੀਆਂ ਫਿਲਮਾਂ ਛੱਡ ਚੁੱਕੇ ਹੋ ਹੁਣ ਤੱਕ, ਦੱਸਣਾ ਚਾਹੋਗੇ?
ਦੇਖੋ, ਕੀਤੀਆਂ ਦੇ ਵੀ ਮੈਨੂੰ ਇੰਨੇ ਨਾਮ ਨਹੀਂ ਯਾਦ ਹੁਣ, ਛੱਡੀਆਂ ਦੇ ਵੀ ਦੋ ਚਾਰ ਦੇ ਮੈਂ ਤੁਹਾਨੂੰ ਦੱਸ ਦਿੰਦਾ, ਜਿਵੇਂ ਇੱਕ ਫਿਲਮ ਸੀਗੀ ਡੈਡੀ ਕੂਲ ਮੁੰਡੇ ਫੂਲ, ਉਹ ਛੱਡੀ ਸੀਗੀ ਜੀ।
ਹਾਂਜੀ।
ਇੱਕ ਆਈ ਸੀ RSVP, ਉਹ ਵੀ ਮੈਨੂੰ ਹੋਈ ਸੀਗੀ, ਉਹ ਵੀ ਮੈਂ ਛੱਡੀ ਸੀਗੀ ਜੀ।
ਹੂੰ।
ਅਤੇ ਹੋਰ ਵੀ ਇੱਦਾਂ ਹੀ ਕੋਈ ਫਿਲਮਾਂ ਸੀਗੀਆਂ ਮਤਲਬ ਜਿਨ੍ਹਾਂ ਨੂੰ ਮੈਂ, ਹਾਂ, ਜੱਟ ਐਂਡ ਜੂਲੀਅਟ ਪਾਰਟ 1, ਉਹ ਵੀ ਮੈਂ ਛੱਡੀ ਸੀਗੀ ਜੀ।
ਅੱਛਾ।
ਹਾਂ, ਮਤਲਬ ਬਹੁਤ ਫਿਲਮਾਂ ਹੈਗੀਆਂ, ਅਗਰ ਮੈਂ ਹੁਣ ਮੈਮਰੀਜ਼ 'ਚ ਇੰਨਾ ਮੈਨੂੰ ਯਾਦ ਨਹੀਂ ਹੈ ਜਿਹੜੀ ਛੱਡ ਹੀ ਦਿੱਤੀਆਂ। ਅਤੇ ਅਗਰ ਜੇ ਮੈਂ ਝੂਠ ਬੋਲ ਰਿਹਾ ਤਾਂ ਬੇਸ਼ੱਕ ਕੋਈ ਮੈਨੂੰ ਆ ਕੇ ਕਮੈਂਟ ਵੀ ਕਰ ਸਕਦਾ ਵੀ ਇਹ ਮੈਂ ਛੱਡੀਆਂ ਸੀ ਕਿ ਨਹੀਂ। ਹਾਂ, ਮੈਨੂੰ ਝੂਠ ਬੋਲਣ ਦੀ ਲੋੜ ਨਹੀਂ ਹੈ ਅਤੇ ਸੱਚ ਹੈਗਾ ਬਸ, ਮਤਲਬ ਜੋ ਕੀਤੀਆਂ ਆਪਦੀ ਚੋਇਸ ਨਾਲ ਕੀਤੀਆਂ ਅਤੇ ਜਿੰਨੀਆਂ ਕੀਤੀਆਂ ਵਧੀਆ, ਮਤਲਬ ਵਧੀਆ, ਸਭ ਨਾਲ ਵਧੀਆ ਰਿਹਾ ਮੈਂ। ਬਾਕੀ ਜੇ ਕਿਸੇ ਨਾਲ ਮੇਰਾ ਕੋਈ ਮੇਰੇ ਤੋਂ ਕੋਈ ਗਲਤੀ ਗੁਲਤੀ ਹੋਈ ਤਾਂ ਮੈਂ ਹੁਣ ਮਾਫੀ ਮੰਗ ਲੈਂਦਾ, ਅਦਰਵਾਈਜ਼ ਮੇਰਾ ਸਭ ਨਾਲ ਬਹੁਤ ਪਿਆਰ ਹੈ ਜੀ। ਮੈਂ ਭੱਲਾ ਜੀ ਨਾਲ ਵੀ ਗੱਲ ਕਰ ਲੈਂਦਾ, ਮੈਂ ਸ਼ਰਮਾ ਜੀ ਨਾਲ ਵੀ ਕਰ ਲੈਂਦਾ, ਮੈਂ ਕਿਸੇ ਨਾਲ ਵੀ ਗੱਲ ਕਰ ਲੈਂਦਾ। ਮੈਨੂੰ ਸਭ ਮਤਲਬ ਪਿਆਰ ਨਾਲ ਹੀ ਹੈਂਡਲ ਕਰਦੇ ਆ, ਕੋਈ ਐਸਾ ਨਹੀਂ ਹੈ। ਨਾ ਮੈਂ ਕਿਸੇ ਨੂੰ ਤੰਗ ਕੀਤਾ। ਬੱਚਾ ਜ਼ਰੂਰ ਸੀ ਪਰ ਬਚਪਨਾ ਇੰਨਾ ਵੀ ਨਹੀਂ ਸੀ, ਇਹ ਪਤਾ ਸੀ ਵੀ ਕਿਹਨੂੰ ਤੰਗ ਕਰਨਾ ਕਿਹਨੂੰ ਨਹੀਂ ਕਰਨਾ। ਸ਼ੂਟ 'ਤੇ ਬਹੁਤ ਤੰਗ ਕਰਦਾ ਸੀ।
<laughs> ਸ਼ਰਾਰਤੀ
ਹਾਂ, ਬਹੁਤ ਸ਼ੂਟ 'ਤੇ ਕੋਈ ਬਾਥਰੂਮ ਗਿਆ ਕੁੰਡੀ ਲਾ ਦੇਣੀ ਬਾਹਰੋਂ।
ਅੱਛਾ।
ਹਾਂ, ਕੋਈ ਕੁਛ ਮਤਲਬ ਬਹੁਤ ਇੱਦਾਂ ਦੇ ਕੰਮ ਬਹੁਤ ਕੀਤੇ ਮੈਂ।
ਅੱਛਾ, ਹੁਣ ਜਿਵੇਂ ਤੁਸੀਂ ਮਿਮਿਕਰੀ ਦੀ ਵੀ ਗੱਲ ਕੀਤੀ, ਤੁਸੀਂ ਮਿਮਿਕ ਵੀ ਕਰਦੇ ਰਹੇ ਹੋ, ਕਿਹੜੇ ਆਰਟਿਸਟ ਦਾ ਸਾਨੂੰ ਮਿਮਿਕ ਕਰਕੇ ਦਿਖਾਓਗੇ? ਆਪਾਂ ਤੁਹਾਡੇ ਕੋਲ ਥੋੜਾ ਡਾਇਲੋਗ ਵੀ ਸੁਣਾ ਹਸ਼ਰ ਫਿਲਮ ਦਾ, ਛੋਟਾ ਜਿਹਾ ਸੁਣਾਇਓ ਜ਼ਰੂਰ, ਪਹਿਲੇ ਮਿਮਿਕ ਕਰਕੇ ਦਿਖਾ ਦਿਓ।
ਮਿਮਿਕਰੀ ਮੈਂ ਉਦੋਂ, ਹੁਣ ਤਾਂ ਦੇਖੋ ਏਜ ਦਾ ਫਰਕ ਆ ਗਿਆ, ਮੈਂ ਕਾਫੀ ਉਦੋਂ ਕਰਦਾ ਸੀ ਰਾਜ ਕੁਮਾਰ ਸਾਹਿਬ ਦੀ, ਅਸ਼ੋਕ ਕੁਮਾਰ ਦੀ, ਧਰਮਿੰਦਰ ਦੀ, ਧਰਮਿੰਦਰ ਸਾਹਿਬ ਦੀ ਅਤੇ ਹੋਰ ਕਈ, ਸ਼ਤਰੂਘਨ ਸਿਨਹਾ ਅਤੇ
ਅੱਜ ਸ਼ਤਰੂਘਨ ਸਿਨਹਾ ਦੀ ਕਰ ਦੋ ਕੰਮ।
ਉਹ ਹੁਣ ਮੈਨੂੰ ਮੈਂ ਕੀਤੇ ਹੀ ਬਹੁਤ ਟਾਈਮ ਹੋ ਗਿਆ। ਮਤਲਬ ਮੈਂ ਤੁਹਾਨੂੰ ਮਿਹਰ ਮਿੱਤਲ ਸਾਹਿਬ ਦੀ ਕਰਕੇ ਦਿਖਾਉਂਦਾ ਕਿਉਂਕਿ ਉਹ punjabi ਹੈ, ਥੋੜ੍ਹਾ ਫਲੋ ਰਹੇਗਾ, ਹੁਣ ਹਿੰਦੀ ਦਾ ਫਲੋ ਥੋੜ੍ਹਾ ਖਰਾਬ ਨਾ ਹੋ ਜੇ, ਜਾਂ ਕਰਦੇ ਕਰਦੇ ਫਿਰ ਉਹ ਸੈੱਟ ਹੋ ਜਾਂਦਾ ਗਲਾ, ਫਿਰ ਨਿਕਲ ਜਾਂਦੀ ਹੈ। ਹੁਣ ਮਿਹਰ ਮਿੱਤਲ ਸਾਹਿਬ ਦਾ ਮੈਂ ਇੱਕ ਐਕਟ ਬਣਾਇਆ ਸੀਗਾ ਵੀ ਦੇਖਿਆ ਸੀ ਬੇਸਿਕਲੀ, ਉਹ ਮੈਂ ਕਰਕੇ ਦਿਖਾ ਦਿੰਦਾ ਹੁੰਦਾ ਜੀ। ਵੀ ਮਿਹਰ ਮਿੱਤਲ ਸਾਹਿਬ ਨੇ 3 ਵੀਲਰ ਪਾਇਆ ਹੋਇਆ ਕਿਸੇ ਜਗ੍ਹਾ 'ਤੇ, ਸਵਾਰੀਆਂ ਆ ਰਹੀਆਂ ਨੂੰ।
ਓਏ ਹੋਏ ਨਾ ਜੀਤਾ ਸੋਹਣੀ ਬੱਬੂ, ਜੇ ਗਵਾਚ ਗਿਆ ਤਾਂ ਕਿਹੜਾ ਲੱਭੂ। ਓਏ ਹੋਏ ਓਏ ਸਵਾਰੀ ਤੁਰੀ ਆਉਂਦੀ, ਓ ਮੈਂ ਕਿਹਾ ਘੁੰਮ ਕੇ ਬਹਿ ਜਾ।
ਅਤੇ ਉਹ ਕਹਿੰਦੇ ਵੀ ਤੇਰੇ 3 ਵੀਲਰ ਦੇ ਪਿੱਛੇ ਲਿਖਿਆ ਵੀ ਮੂਰਖਾ ਸੰਗਲ ਨਾ ਫੜ।
ਉਹ ਮੈਂ ਕੱਲ੍ਹ ਨੂੰ ਲਿਖਾ ਦੂੰ ਇਹਦੇ ਟੈਂਪੂ ਤੇ ਨਾ ਚੜ੍ਹ।
ਉਹ ਕਹਿੰਦੇ ਵੀ ਫਿਰ ਉਹ ਕੀ ਹੁੰਦਾ ਵੀ ਛੱਡ ਦੇ, ਮੈਂ ਹੁਣ ਭੁੱਲ ਵੀ ਗਿਆ ਥੋੜ੍ਹਾ ਜਿਹਾ। ਉਹ ਛੱਡ ਦਿੰਦੇ ਆ 3 ਵੀਲਰ ਦਾ ਕੰਮ, ਹਲਵਾਈ ਦਾ ਕੰਮ ਕਰਨ ਲੱਗ ਜਾਂਦੇ, ਖੋਆ ਵਗੈਰਾ। ਉਹ ਹਲਵਾਈ ਕੋਲ ਜਾਂਦੇ ਆ, ਹਲਵਾਈ ਉਹਨਾਂ ਨੂੰ ਕਹਿ ਰਿਹਾ, ਕਹਿੰਦੇ ਬਈ ਬਾਈ ਤੇਰਾ ਤਾਂ ਖੋਆ ਨਹੀਂ ਮਰਦਾ।
ਕਹਿੰਦਾ ਫਿੱਟੇ ਮੂੰਹ, ਕਹਿੰਦਾ ਤੂੰ ਖੋਆ ਮਾਰੀ ਚੱਲ ਮਾਰੀ ਚੱਲ ਮਾਰੀ ਚੱਲ, ਕਹਿੰਦਾ ਪਤਾ ਲੱਗਿਆ ਖੋਆ ਤਾਂ ਮਰਿਆ ਨਹੀਂ, ਹਲਵਾਈ ਮਰ ਗਿਆ।
ਸੋ ਇੱਦਾਂ ਮਤਲਬ ਉਹਨਾਂ ਦੀ ਮਿਮਿਕਰੀ ਆ। ਹੋਰ ਕੇਸ਼ਟ ਮੁਖਰ ਸਾਹਿਬ ਜੀ ਹੁੰਦੇ ਸੀਗੇ, ਉਹਨਾਂ ਦੇ
<laughs>
ਉਹ ਹਾਂ।
ਕੀ ਬਾਤ ਹੈ! ਤੇ ਆਪਣੀ ਫਿਲਮ ਦਾ ਡਾਇਲੋਗ ਜ਼ਰੂਰ ਸੁਣਾਓ।
ਹਸ਼ਰ ਦਾ ਜੀ, ਹਸ਼ਰ ਦੇ ਬਹੁਤ ਡਾਇਲੌਗਸ ਫੇਮਸ ਹੋਏ ਸੀਗੇ ਜੀ।
ਕੋਈ ਤੁਹਾਡੀ ਯਾਦ 'ਚ ਹੋਵੇ ਕੋਈ?
ਤੇ ਮਾਂ ਬਥੇਰੇ ਹੈਗੇ ਆ ਜੀ। ਜਿਹੜੇ ਡਾਇਲੋਗ ਤੋਂ ਮੈਂ ਸਟਾਰਟ ਕੀਤਾ, ਜਦੋਂ ਮੈਂ ਤੁਹਾਨੂੰ ਦੱਸਿਆ ਵੀ ਪਹਿਲਾ ਟੇਕ ਹੋਇਆ ਸੀਗਾ, ਉਹ ਪਹਿਲਾ ਟੇਕ ਇਸ ਡਾਇਲੋਗ ਤੋਂ ਹੋਇਆ ਸੀਗਾ। ਨਾਰੀਅਲ ਜਦੋਂ ਫੋੜਿਆ ਸੀ, ਪੂਜਾ ਕੀਤੀ ਸੀਗੀ, ਉਹ ਡਾਇਲੋਗ ਸੀ ਜਦੋਂ Babbu Maan ਜੀ ਨੂੰ ਕਾਲ ਕਰਦੇ ਆ, ਇਲੈਕਸ਼ਨ ਚੱਲ ਰਹੇ ਹੁੰਦੇ ਆ, "ਹੈਲੋ ਵੀਰੇ, ਤੂੰ ਕਿੱਥੇ ਹੈ? ਵੀਰਾ ਤਾਂ ਕਿਸੇ ਨਾਲ ਲੜ ਰਿਹਾ ਹੈ। ਮੇਰਾ ਵੀਰਾ ਗੁੰਮ ਗਿਆ, ਮੇਰਾ ਵੀਰਾ ਗੁੰਮ ਹੋ ਗਿਆ, ਮੇਰਾ ਵੀਰਾ ਗੁੰਮ ਗਿਆ।" ਸੋ ਇਦਾਂ।
ਕਿਆ ਬਾਤ ਹੈ! ਮਾਸੂਮੀਅਤ ਨਾ ਹਾਲੇ ਵੀ ਚਿਹਰੇ ਤੇ ਨਜ਼ਰ ਆਉਂਦੀ ਹੈ, ਆਵਾਜ਼ 'ਚ ਵੀ ਆਉਂਦੀ ਹੈ। ਤੁਹਾਡੀ ਫੂਡ ਕਾਰਟ ਦੀ ਗੱਲ ਕਰੀਏ ਤਾਂ ਤੁਸੀਂ ਕੀ ਕੀ ਆਪਣੇ ਜਿਹੜੇ ਤੁਹਾਡੇ ਕਸਟਮਰਸ ਆਉਂਦੇ ਉਹਨਾਂ ਨੂੰ ਖਿਲਾਉਂਦੇ ਹੋ?
ਮੈਮ, ਮੇਰੇ ਕੋਲ ਵੈਜ, ਨੋਨ ਵੈਜ ਦੋਨੋਂ ਅਵੇਲੇਬਲ ਹੈ ਅਤੇ ਮਤਲਬ ਸਾਡੇ ਕੋਲ ਟੋਟਲ 18-20 ਆਈਟਮਸ ਹੈਗੀਆਂ ਔਨ ਰੋਡ ਦੇ ਉੱਤੇ। ਤੁਸੀਂ ਸੈਟਅਪ ਵੀ ਸਾਰਾ ਦੇਖ ਸਕਦੇ ਹੋ, ਸੀਟਿੰਗ ਦਾ, ਕਸਟਮਰਸ ਦਾ, ਈਵਨ ਕਿ ਪਾਣੀ ਵਗੈਰਾ ਸਾਰਾ ਕੁਛ ਅਸੀਂ ਰੱਖਿਆ, ਕੋਲਡ ਡਰਿੰਕ, ਵਾਟਰ ਬੋਟਲਸ, ਲੱਸੀ। ਅਤੇ ਇਸ ਤੋਂ ਇਲਾਵਾ ਸਾਡੇ ਕੋਲ ਰਾਜਮਾਂਹ ਕੜ੍ਹੀ ਤੋਂ ਅਸੀਂ ਸ਼ੁਰੂ ਕੀਤਾ ਸੀ, ਸਟਾਰਟਅਪ ਕੀਤਾ ਸੀ, ਅਤੇ ਅੱਜ ਸਾਡੇ ਕੋਲ ਰਾਜਮਾਂਹ, ਕੜ੍ਹੀ, ਵਾਈਟ ਚਨੇ, ਬਲੈਕ ਚਨੇ, ਦਾਲ ਮੱਖਣੀ, ਬੈਂਗਣ ਦਾ ਭੜਥਾ, ਮਿਕਸ ਵੈਜ, ਸ਼ਾਹੀ ਪਨੀਰ, ਪਨੀਰ ਭੁਰਜੀ, ਨਿਊਟਰੀ ਅਤੇ ਚਿਕਨ ਦੇ ਵਿੱਚ ਸਾਡੇ ਕੋਲ ਲੈਮਨ ਚਿਕਨ, ਕਾਲੀ ਮਿਰਚ ਚਿਕਨ, ਕੜਾਹੀ chicken, chilli chicken, boneless chicken, home style chicken, egg curry.
ਕਿਆ ਬਾਤ ਹੈ! ਹਾਂ ਹਾਂ ਸੋ
ਹਾਂਜੀ, ਸਭ। ਅਤੇ ਮੋਰਨਿੰਗ ਦੇ ਵਿੱਚ ਸਾਡੇ ਕੋਲ ਮਤਲਬ 9:30 ਵਜੇ ਮੋਰਨਿੰਗ ਤੋਂ 4:30 ਵਜੇ ਤੱਕ ਸਾਡੇ ਕੋਲ ਇਹ ਸਭ ਕੁਝ ਅਵੇਲੇਬਲ ਹੁੰਦਾ। ਇਸ ਤੋਂ ਇਲਾਵਾ ਬ੍ਰੇਕਫਾਸਟ ਕਰਨਾ ਜੇ ਕਿਸੇ ਨੇ ਕੋਈ 10, 10:30, 11 ਵਜੇ, ਮਤਲਬ ਇਹ ਸਾਰੀ ਆਈਟਮ 9:30 ਤੋਂ 4:30 ਵਜੇ, 4:30 ਵਜੇ ਤੱਕ ਅਵੇਲੇਬਲ ਹੁੰਦੀਆਂ।
ਠੀਕ
ਪਰਾਂਠੇ ਹੈਗੇ ਆ ਸਾਡੇ ਕੋਲ ਆਲੂ ਦਾ, ਮੂਲੀ ਦਾ, ਗੋਭੀ ਦਾ, ਪਨੀਰ ਦਾ, ਪਿਆਜ਼ ਦਾ, ਲੱਛਾ, ਪਲੇਨ, ਮਿਕਸ। ਉਸ ਤੋਂ ਇਲਾਵਾ bread omelette, egg bhurji, boiled egg, Maggi, ਸਭ ਕੁਛ ਹੈਗਾ।
ਬਹੁਤ ਸਾਰੇ ਆਈਟਮਸ। ਇਹ ਤੁਹਾਡੇ ਵਾਈਫ ਨੇ?
ਹਾਂਜੀ, ਚਾਹ ਵੀ ਹੈਗੀ ਹੈ ਜੀ, ਚਾਹ ਵੀ ਹੈਗੀ ਹੈ।
ਕਿਆ ਬਾਤ ਹੈ! ਠੀਕ ਹੈ, ਠੰਡਾ 'ਚ ਬਹੁਤ ਜ਼ਰੂਰੀ ਹੁੰਦੀ ਹੈ।
ਹਾਂਜੀ।
ਸੋ ਤੁਹਾਡੀ ਵਾਈਫ ਤੁਹਾਡੇ ਨਾਲ ਆਉਂਦੇ ਆ?
ਨਹੀਂ, ਮੇਰੇ ਮਿਸਿਸ ਜੋਬ ਕਰਦੇ ਆ ਅਤੇ ਉਹ ਕਨੈਕਟ ਦੇ ਵਿੱਚ ਹੈਗੇ ਆ।
ਓਕੇ, ਠੀਕ ਹੈ।
ਬਾਕੀ ਉਹ ਸ਼ਾਇਦ ਮੇਬੀ 1 ਤਰੀਕ ਤੋਂ ਜਾਂ 2 ਤਰੀਕ ਤੋਂ ਸ਼ਾਇਦ ਮੇਰੇ ਨਾਲ ਜੁਆਇਨ ਕਰ ਲੈਣ, ਅਤੇ ਉਹ ਹਜੇ ਮੈਂ ਹੀ ਨਹੀਂ ਉਹਨਾਂ ਨੂੰ ਕੀਤਾ। ਮੈਨੂੰ ਇਹ ਸੀ ਵੀ ਚਲੋ ਇੱਕ punjabi ਆ ਮੈਂ ਤਾਂ ਇੱਕ ਇਨਕਮ ਤਾਂ ਲੱਗੀ ਰਹੇ,
<laughs> ਠੀਕ ਹੈ, ਇੱਕ ਪਰਮਾਨੈਂਟ ਲੱਗੇ ਰਹੇ।
ਸੋ ਪਰਮਾਨੈਂਟ ਇਨਕਮ ਲੱਗੀ ਰਹੇ। ਬਾਕੀ ਇਹ ਵੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ ਸਾਡਾ।
ਬਾਕੀ ਦੇਖੋ, ਕਰਾਊਡ ਜਿੰਨਾ ਕੁ ਰਸ਼ ਹੈਗਾ ਇੱਥੇ, ਜਿੰਨੇ ਲੋਕ ਆ ਰਹੇ ਆ, ਮੈਂ ਕਾਫੀ ਟਾਈਮ ਪਹਿਲਾਂ ਖੜੀ ਵੀ ਸੀਗੀ ਇੱਥੇ, ਸੋ ਉਹ ਤੋਂ ਦੇਖ ਕੇ ਪਤਾ ਲੱਗਦਾ ਵੀ ਇੱਥੇ ਸਵਾਦ ਜ਼ਾਇਕਾ ਪੱਕਾ ਮਿਲਦਾ ਹੋਏਗਾ, ਜਿਸ ਕਰਕੇ ਇੰਨੇ ਕਸਟਮਰ ਜੋ ਤੁਹਾਡੇ ਕੋਲ ਜੁੜੇ ਹੋਏ ਆ।
ਹਾਂਜੀ। ਮੈਮ, ਅਸੀਂ ਸਿੰਘ ਫੂਡ ਟੈਗਲਾਈਨ ਰੱਖੀ ਹੈ, ਘਰ ਦਾ ਖਾਣਾ।
ਸੋ ਜਿਹੜਾ ਵੀ ਕਸਟਮਰ ਸਾਡੇ ਕੋਲ ਇੱਕ ਵਾਰ ਖਾ ਕੇ ਜਾਂਦਾ ਹੈ, ਉਹ ਤੁਸੀਂ ਚਾਹੇ ਕਸਟਮਰਸ ਬੈਠੇ ਉਹਨਾਂ ਦਾ ਰਿਵਿਊ ਲੈ ਕੇ ਦੇਖ ਸਕਦੇ ਹੋ, ਮੈਂ ਨਹੀਂ ਕਹਿੰਦਾ, ਉਹ ਤੁਹਾਨੂੰ ਇਹੀ ਕਹਿਣਗੇ ਵੀ ਟੇਸਟੀ ਹੈ। ਟੇਸਟ ਕਾਰਨ ਇਹ ਹੈ ਵੀ ਘਰ ਦਾ ਖਾਣਾ ਕਦੀ ਮਾੜਾ ਹੋ ਹੀ ਨਹੀਂ ਸਕਦਾ।
ਬਿਲਕੁਲ, ਇਹ ਤਾਂ ਹੈ।
ਠੀਕ ਹੈ ਜੀ, ਘਰ ਵਰਗਾ ਟੇਸਟ ਮਿਲੇਗਾ। ਇਹ ਨਹੀਂ ਕਿ ਕੋਈ ਤੁਹਾਨੂੰ ਹੋਟਲ, ਰੈਸਟੋਰੈਂਟ ਜਾਂ ਮੈਂ ਕਹਾਂ 5 ਸਟਾਰ ਵਾਲਾ ਟੇਸਟ ਨਹੀਂ, ਅਸੀਂ ਦੇਸੀ ਬੰਦੇ ਹਾਂ, ਘਰ ਦਾ ਖਾਣਾ।
ਸਹੀ ਹੈ।
ਹਾਂ,
ਘਰ ਦਾ ਖਾਣਾ ਜ਼ਰੂਰੀ ਹੈ, ਜਿਹੜੇ ਘਰਾਂ ਤੋਂ ਬਾਹਰ ਰਹਿੰਦੇ, ਦੂਰ ਰਹਿੰਦੇ, ਉਹਨਾਂ ਵਾਸਤੇ।
ਜਿਹੜੇ ਮੇਰੇ ਕੋਲ ਮੇਰੇ ਕਸਟਮਰਸ ਹੀ ਉਹ ਜੁੜੇ ਹੋਏ ਆ ਜੀ, ਜਿਹੜੇ ਕੋਈ ਬਠਿੰਡੇ ਤੋਂ ਕੈਬ ਚਲਾ ਰਿਹਾ ਹੈ, ਕੋਈ ਪਠਾਨਕੋਟ ਤੋਂ ਪੜ੍ਹਾਈ ਕਰਨ ਆਇਆ ਹੋਇਆ ਹੈ, ਕੋਈ ਡਾਕਟਰੀ ਕਰ ਰਿਹਾ ਹੈ, ਮਤਲਬ ਜੋ ਉਹ ਮੋਹਾਲੀ ਤੋਂ ਦੂਰ ਹੈ, ਖੰਨੇ ਤੋਂ ਹੈ, ਕੋਈ ਪਟਿਆਲੇ ਤੋਂ ਹੈ, ਕੋਈ ਬਠਿੰਡੇ ਤੋਂ ਹੈ, ਕੋਈ ਜਲੰਧਰ ਤੋਂ ਹੈ। ਸੋ ਉਹ ਖਾਣਾ ਖਾਂਦੇ ਆ ਤਾਂ ਉਹ ਮਿਸ ਕਰਦੇ ਆ ਘਰ ਦੇ ਖਾਣੇ ਨੂੰ, ਉਹ ਖਾਂਦੇ ਆ। ਔਰ ਸਭ ਤੋਂ ਵੱਡੀ ਗੱਲ ਉਹ ਕਹਿੰਦੇ ਮੈਮ ਮੇਰੇ ਕੋਲ ਰੈਗੂਲਰ ਹੈ, ਰੈਗੂਲਰ ਜੁੜੇ ਹੋਏ ਆ, ਬਿਨ ਨਾਗਾ ਖਾਂਦੇ ਆ ਜਿਹੜੇ, ਸਵੇਰੇ ਵੀ ਖਾਂਦੇ ਆ, ਸ਼ਾਮ ਨੂੰ ਵੀ ਖਾਂਦੇ ਆ ਬਿਨ ਨਾਗਾ। ਅਤੇ ਉਹ ਇਹੀ ਕਹਿੰਦੇ ਆ ਵੀ ਈਵਨ ਮੇਰੇ ਕੋਲ ਹੁਣ ਇੱਕ ਕਸਟਮਰ ਆਇਆ ਸੀਗਾ, ਕਹਿੰਦਾ ਉਹ ਦੀਵਾਲੀ 'ਤੇ ਘਰੇ ਗਿਆ ਸੀਗਾ ਅਤੇ ਆਇਆ ਮੇਰੇ ਕੋਲ ਫੋਨ ਆਇਆ, ਭਾਜੀ ਭੁਰਜੀ ਹੈਗੀ? ਮੈਂ ਕਿਹਾ ਹੈਗੀ ਆ। ਕਹਿੰਦਾ ਮੈਂ ਆ ਗਿਆ। ਉਹ ਆਇਆ, ਉਹ ਅੱਜ 4 ਮਹੀਨੇ ਹੋ ਗਏ, ਉਹ ਪਨੀਰ ਭੁਰਜੀ ਦੇ ਨਾਲ ਹੀ ਰੋਟੀ ਖਾਂਦਾ ਦੋ ਟਾਈਮ, ਸਵੇਰੇ ਵੀ ਸ਼ਾਮੀ ਵੀ। ਆਇਆ, ਕਹਿੰਦਾ ਬਾਈ ਜੀ ਰੋਟੀ ਦੀ ਬੁਰਕੀ ਖਾਈ, ਕਹਿੰਦਾ ਆਹਾ ਹਾ ਹਾ, ਕਹਿੰਦਾ ਬਾਈ ਜੀ ਮੇਰੀ ਘਰੇ ਮੰਮੀ ਨਾਲ ਲੜਾਈ ਹੋ ਗਈ, ਕਹਿੰਦਾ ਵੀ ਮੈਂ ਮੰਮੀ ਨੂੰ ਕਿਹਾ ਮੰਮੀ ਆਪਣਾ ਖਾਣਾ ਸਵਾਦ ਨਹੀਂ ਹੈ। ਕਹਿੰਦਾ ਮੇਰੀ ਮਾਤਾ ਕਹਿੰਦੀ ਵੀ ਕਿਹੜੀ ਮਾਂ ਮਿਲ ਗਈ ਤੈਨੂੰ ਬਾਹਰ, ਤੇ ਕਹਿੰਦਾ ਵੀ ਮੈਨੂੰ ਮਤਲਬ ਐਡਾ ਤੁਹਾਡਾ ਟੇਸਟ ਮੂੰਹ 'ਤੇ ਚੜ੍ਹ ਗਿਆ ਵੀ ਯਾਰ ਮੈਂ ਬੜਾ ਔਖਾ ਕਹਿੰਦਾ ਦੀਵਾਲੀ ਕੱਢ ਕੇ ਆਇਆ।
ਕਿਆ ਬਾਤ ਹੈ।
ਤੇ ਇਹ ਉਹਨਾਂ ਦਾ ਪਿਆਰ ਹੈ ਵੀ ਉਹਨਾਂ ਦੇ ਸਦਕੇ ਹੀ ਆਪਾਂ ਦੇਖੋ ਐਡੀ ਮਿਹਨਤ ਕਰ ਰਹੇ ਹਾਂ, ਅਤੇ ਉਹਨਾਂ ਦਾ ਪਿਆਰ ਹੈਗਾ ਤਾਂ ਅਸੀਂ ਲੱਗੇ ਹੋਏ ਹਾਂ, ਨਹੀਂ ਤਾਂ ਅਸੀਂ ਕੁਛ ਵੀ ਨਹੀਂ ਹੈਗੇ।
ਬਿਲਕੁਲ। ਤੇ ਆਪਣੀ ਇੱਕ ਵਾਰ ਲੋਕੇਸ਼ਨ, ਟਾਈਮਿੰਗ ਔਰ ਪ੍ਰਾਈਸ ਜ਼ਰੂਰ ਦੱਸ ਦਿਓ।
ਹਾਂਜੀ, ਸਾਡੀ ਟਾਈਮਿੰਗ ਹੈਗੀ ਹੈ ਜੀ ਮਾਰਨਿੰਗ 9:30 ਤੋਂ ਈਵਨਿੰਗ 4:30 ਤੱਕ, ਬਾਕੀ ਵਧਾਉਂਦੇ ਕਰਦੇ 5 ਵੱਜ ਹੀ ਜਾਂਦੇ ਸਾਨੂੰ। ਅਤੇ ਲੋਕੇਸ਼ਨ ਸਾਡੀ ਹੈਗੀ ਹੈ phase 9 Mohali, opposite Majestic hotel.
ਜੀ।
ਹਾਂਜੀ, ਵਾਈਟ ਵੈਨ ਹੈਗੀ ਹੈ ਲੱਗੀ ਹੋਈ। ਅਤੇ ਚਿਕਨ ਕਾਰਟ ਇੱਕ ਖਾਸੀਅਤ ਹੋ ਰਹੀ ਜੀ, ਅਸੀਂ ਵੈਜ ਨੋਨ ਵੈਜ ਦੋ ਕਾਰਟਸ ਲਗਾਈਆਂ ਅਲੱਗ-ਅਲੱਗ, ਕਿਉਂਕਿ ਇਹ ਕਾਫੀ ਟਾਈਮ ਤੋਂ ਸਾਡਾ ਪਿਓਰ ਵੈਜ ਚੱਲ ਰਿਹਾ ਸੀ।
ਓਕੇ, ਠੀਕ ਹੈ।
ਸਾਨੂੰ ਇਹ ਕਿ ਵੈਜੀਟੇਰੀਅਨ ਕਸਟਮਰ ਨੂੰ ਦਿੱਕਤ ਨਾ ਆਏ, ਪਰੇਸ਼ਾਨੀ ਨਾ ਆਏ, ਸੋ ਅਸੀਂ ਨੋਨ ਵੈਜ ਦੀ ਅਲੱਗ ਹੀ ਕਾਰਟ ਬਣਾਈ ਹੈ।
ਬਿਲਕੁਲ ਠੀਕ।
ਅਤੇ ਮਤਲਬ ਈਵਨ ਕਿ ਚੁੱਲ੍ਹੇ ਵੀ ਅਸੀਂ ਤੁਸੀਂ ਦੇਖੋਗੇ ਦੋ ਰੱਖੇ ਆ, ਚਪਾਤੀਆਂ ਅਲੱਗ-ਅਲੱਗ ਬਣਦੀਆਂ, ਸਾਰਾ ਭਾਂਡਾ ਟਿੰਡਾ ਕੜਛੀ, ਗੱਡੀਆਂ ਵੀ ਦੋ ਅਲੱਗ ਹੈ, ਇੱਕ ਤੁਸੀਂ ਉਹ ਦੇਖ ਰਹੇ ਹੋ, ਇੱਕ ਇੱਧਰ ਹੈਗੀ ਹੈ।
ਠੀਕ ਹੈ,
ਸੋ ਸਾਰਾ ਸੈਟਅਪ ਜਿਹੜਾ ਹੈ ਨੋਨ ਵੈਜ ਅਤੇ ਵੈਜ ਦਾ ਅਲੱਗ-ਅਲੱਗ ਆਉਂਦਾ ਅਤੇ ਪਿਓਰ ਵੈਜ ਮਤਲਬ ਪਿਓਰ ਵੈਜ ਹੈ।
ਠੀਕ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ,
ਸੋ ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਸਮਾਂ ਦੇਣ ਦੇ ਲਈ, ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਕੱਢ ਕੇ ਮੇਰੇ ਕੋਲ ਆਏ ਹੋ ਜੀ।
ਜੀ, ਸੋ ਸ਼ੁਕਰੀਆ ਸਰ।
ਹਾਂਜੀ, thank you ma'am.
ਸੋ ਇਹ ਸੀ ਮਨਿੰਦਰ ਵੈਲੀ, ਜਿਨ੍ਹਾਂ ਦੇ ਵੱਲੋਂ ਹਸ਼ਰ ਫਿਲਮ ਦੇ ਵਿੱਚ ਕਾਕੇ ਦਾ ਕਿਰਦਾਰ ਕੀਤਾ ਗਿਆ ਸੀਗਾ, Babbu Maan ਦੇ ਛੋਟੇ ਬਾਈ ਦਾ ਕਿਰਦਾਰ ਕਰਦਾ ਹੋਇਆ ਨਜ਼ਰ ਆਏ ਸੀਗੇ। ਸੋ ਬਹੁਤ ਸਾਰੇ ਕਿੱਸੇ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਉਹ ਮੂਮੈਂਟਸ ਜਿਹੜੇ ਆ ਸਾਡੇ ਨਾਲ ਸਾਂਝੇ ਕੀਤੇ, ਤੇ ਇਸ ਦੇ ਨਾਲ ਹੀ ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦਾ ਇੰਟਰਵਿਊ ਪਸੰਦ ਆਇਆ ਹੋਵੇਗਾ। ਤੇ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ dainiksavera ਟੀਵੀ।